ਦਿੱਲੀ ਦੇ ਵਿੱਚ ਪ੍ਰਦੂਸ਼ਣ ਹੁੰਦਾ, ਸਾਰਿਆਂ ਤੋਂ ਪਹਿਲਾਂ ਨਾਮ ਜਿਹੜਾ ਉਹ ਪੰਜਾਬ ਦਾ ਲੱਗਦਾ। ਕਹਿੰਦੇ ਪੰਜਾਬ ਦੇ ਕਰਕੇ ਜੇ ਐਨਵਾਇਰਮੈਂਟ ਖਰਾਬ ਹੁੰਦਾ ਦਿੱਲੀ ਦਾ, ਪੰਜਾਬ ਦੇ ਕਰਕੇ ਹੁੰਦਾ। ਇਹ ਕਿਉਂ?
ਟਿਕਰੀ ਤੱਕ ਜਾਂ ਖਨੌ ਥੋੜੀ ਖਨੌਰੀ ਤੱਕ ਜਾਂ ਤੁਸੀਂ ਕਹਿ ਲਓ ਬਈ ਉਰੇ ਰਾਈ ਤੱਕ, ਇਨ ਬਿਟਵੀਨ ਤਾਂ ਹਰਿਆਣਾ ਪੈਂਦਾ ਨਾ।
ਜੀ ਜੀ।
ਤੇ ਜੇ ਸਾਡਾ ਹੀ ਪੋਲਿਊਸ਼ਨ ਉੱਥੇ ਜਾਂਦਾ, ਫਿਰ ਹਰਿਆਣਾ ਕਿਉਂ ਨਹੀਂ ਪੋਲਿਊਟ ਹੁੰਦਾ ਸਾਡੇ ਪ੍ਰਦੂਸ਼ਣ ਕਰਕੇ?
ਹੂੰ। ਪਹਿਲਾਂ ਇੱਕ ਬੁੱਢਾ ਨਾਲਾ ਚੱਲਦਾ ਹੁੰਦਾ ਸੀ, ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣ ਗਿਆ ਹਨਾ। ਉਸ ਤੋਂ ਬਾਅਦ ਧਰਨੇ ਵੀ ਲੱਗਦੇ ਆ ਤੇ ਹੁਣ ਮੇਰੇ ਹਿਸਾਬ ਨਾਲ ਉਹਦੀ ਸਫਾਈ ਵੀ ਜਿਹੜੀ ਚੱਲ ਰਹੀ ਆ, ਤਾਂ ਉਹਦੇ ਕਾਰਨ ਜਿਹੜੀਆਂ ਬਿਮਾਰੀਆਂ ਬਹੁਤ ਉਹ ਹੋਈਆਂ। ਇਹਦੇ ਤੇ ਜਿਹੜਾ ਇੱਕ ਵਿਭਾਗ ਆ, ਉਹਦੇ ਵੱਲੋਂ ਪਹਿਲਾਂ ਕਿਉਂ ਨਹੀਂ ਇਹ ਤੇ ਐਕਸ਼ਨ ਲਿਆ ਗਿਆ, ਹੁਣ ਹੀ ਕਿਉਂ?
ਪਹਿਲਾਂ ਧਿਆਨ ਨਹੀਂ ਦਿੱਤਾ ਜਾਂਦਾ ਕਿਉਂਕਿ ਪਹਿਲਾਂ ਹੌਲੀ ਹੌਲੀ ਆਬਾਦੀ ਵੱਧਦੀ ਆ, ਹੌਲੀ ਹੌਲੀ ਪ੍ਰੋਬਲਮਸ ਆਉਂਦੀਆਂ ਨੇ।
ਹੂੰ। ਜੀ।
ਹੁਣ ਇਹ ਪ੍ਰੋਬਲਮ ਮੇਜਰ ਹੋ ਗਈ ਤੇ ਹੁਣ ਸਰਕਾਰਾਂ ਦਾ ਇਸ ਵੱਲ ਧਿਆਨ ਆ।
ਜੀ। ਜੀ।
ਹੁਣ ਇਹਦੀ ਸਫਾਈ ਲਈ ਲੱਗਿਆ ਜਾਂ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ। ਉਮੀਦ ਆ ਕਿ ਜਿੰਨਾ ਕੁ ਅਸੀਂ ਇਹ ਗੰਦਾ ਕਰ ਲਿਆ, ਹੌਲੀ ਹੌਲੀ ਹੁਣ ਇਹਨੂੰ ਸੁਧਾਰ ਵਾਲੇ ਪਾਸੇ ਲੈ ਜਾਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਅਰਦਾਸ ਕਰਾਂਗੇ ਪਰਮਾਤਮਾ ਨੂੰ, ਕਿਉਂਕਿ ਅਸੀਂ ਇਕੱਲੇ ਆਫੀਸਰ ਨਹੀਂ ਹੈ, ਸ਼ਹਿਰ ਵਾਸੀ ਵੀ ਹੈ, ਸਾਡੇ ਵੀ ਬੱਚਿਆਂ ਨੇ ਇੱਥੇ ਹੀ ਜੀਣਾ।
ਜੀ। ਜੀ।
ਸਾਡੇ ਲੋਕਾਂ ਦੀ ਜਿਹੜੀ ਸਭ ਤੋਂ ਮਾੜੀ ਆਦਤ ਆ ਕਿ ਅਸੀਂ ਹਰ ਕੰਮ ਸਰਕਾਰਾਂ ਦੇ ਸਿਰ ਤੇ ਸਿੱਟਦੇ ਹਾਂ।
ਜੀ। ਜੀ।
ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੀ ਡਿਊਟੀ ਪੂਰੀ ਕਰਨੀ ਚਾਹੀਦੀ।
ਜਿਹੜੇ ਫੈਕਟਰੀ ਮਾਲਕ ਸੀ, ਉਹਨਾਂ ਨੇ ਜਿਹੜੇ ਉਹਨਾਂ ਦੇ ਫੈਕਟਰੀਆਂ 'ਚ ਕੰਮ ਕਰਦੇ ਸੀ ਪ੍ਰਵਾਸੀ ਮਜ਼ਦੂਰ, ਉਹਨਾਂ ਨੂੰ ਜਿਹੜਾ ਉੱਥੇ ਬਰਾਬਰ ਧਰਨਾ ਲਵਾਤਾ ਤੇ ਇੱਕ ਪਾਸੇ ਪੰਜਾਬੀ ਵਰਸਸ ਪ੍ਰਵਾਸੀ ਦਾ ਜਿਹੜਾ ਇੱਕ ਉਹ ਧਰਨੇ ਦਾ ਟੈਗ ਦਿੱਤਾ।
ਜੇ ਬਿਮਾਰੀ ਇਸ ਪਾਣੀ ਨਾਲ ਸਤਲੁਜ 'ਚ ਡਿੱਗ ਕੇ ਗੰਗਾ ਨਗਰ ਲੱਗਣੀ ਆ, ਤਾਂ ਵੀਰ ਮੇਰੇ ਉਹ ਬਿਮਾਰੀ ਮੇਰੇ ਘਰੇ ਵੀ ਆ ਸਕਦੀ ਆ, ਉਸ ਇੰਡਸਟਰੀਲਿਸਟ ਦੇ ਵੀ ਘਰੇ ਆ ਸਕਦੀ ਆ।
ਜੀ। ਹੂੰ। ਜੀ।
ਇਹਨੂੰ ਪੰਜਾਬੀ ਵਰਸਸ ਪ੍ਰਵਾਸੀ ਬਣਾਉਣਾ, ਇਹਨੂੰ ਇੰਡਸਟਰੀ ਵਰਸਸ ਫਾਰਮਰ ਬਣਾਉਣਾ, ਇਹਨੂੰ ਧਰਨਾਕਾਰੀ ਵਰਸਸ ਇੰਡਸਟਰੀ ਬਣਾਉਣਾ, ਇਹ ਨਹੀਂ ਚੀਜ਼ ਹੋਣੀ ਚਾਹੀਦੀ।
ਜੀ। ਹੂੰ। ਹੂੰ। ਹੂੰ।
ਇਹਨੂੰ ਪੰਜਾਬ ਵਰਸਸ ਪੰਜਾਬ ਰਹਿਣ ਦਿਓ। ਕਿਸਾਨ ਵੱਲੋਂ ਇਹ ਕਹਿ ਦੇਣਾ ਕਿ ਇੰਡਸਟਰੀ ਪੋਲਿਊਟ ਕਰਦੀ ਆ ਤੇ ਇੰਡਸਟਰੀ ਵੱਲੋਂ ਇਹ ਕਹਿ ਦੇਣਾ ਕਿ ਪਰਾਲੀ ਜਲਣ ਨਾਲ ਪੋਲਿਊਟ ਹੁੰਦਾ, ਉਹ ਭਲਿਓ ਲੋਕੋ, ਜੋ ਵੀ ਤੁਹਾਡੇ ਚੋਂ ਦੋਨਾਂ ਕਰਕੇ ਪੋਲਿਊਟ ਹੁੰਦਾ ਤਾਂ ਦਮ ਤੁਹਾਡੇ ਜਵਾਕ ਦਾ, ਫਾਰਮਰ ਦੇ ਜਵਾਕ ਦਾ ਵੀ ਘੁੱਟਦਾ ਤੇ ਇੰਡਸਟਰੀ ਦੇ ਜਵਾਕ ਦਾ ਵੀ ਘੁੱਟਦਾ।
ਹੂੰ। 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 ਜੀ ਜੀ ਜੀ। ਹੂੰ।
ਸਾਹ ਲੈਣਾ ਉਹਨੂੰ ਵੀ ਔਖਾ, ਸਾਹ ਲੈਣਾ ਉਹਨੂੰ ਵੀ ਔਖਾ।
ਹੂੰ। ਹੂੰ।
ਤੁਸੀਂ ਚਾਰ ਪੈਸੇ ਕਮਾ ਲਓਗੇ, ਵਧੀਆ ਗੱਡੀ ਖਰੀਦ ਲਓਗੇ, ਲਗਜ਼ਰੀ ਲਾਈਫ ਜੀ ਲਓਗੇ, ਪਰ ਸਾਹ ਨਹੀਂ ਖਰੀਦ ਸਕਦੇ।
ਹੂੰ। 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 ਸਾਹ ਨਿਕਲ ਜੀ।
ਅੱਗੇ ਸਰਦੀ ਹੁੰਦੀ ਸੀ, ਅਕਤੂਬਰ ਤੋਂ ਸ਼ੁਰੂ ਹੋ ਕੇ ਫਰਵਰੀ ਤੱਕ ਚੱਲਦੀ ਸੀ।
ਜੀ।
ਬਸੰਤ ਤੇ ਕਹਿੰਦੇ ਹੁੰਦੇ ਸੀ ਆਈ ਬਸੰਤ ਪਾਲਾ ਡਰ, ਇਹ ਉਹਦੇ ਲਈ ਕਹਾਵਤਾਂ ਬਣੀਆਂ ਸੀ।
ਜੀ। ਹੂੰ।
ਹੁਣ ਤੁਸੀਂ ਦੇਖੋ ਦਸੰਬਰ ਠੰਡ ਪੈਂਦੀ ਹੈ, ਜਨਵਰੀ 'ਚ ਖਤਮ ਹੋ ਜਾਂਦੀ ਹੈ, ਦੋ ਮਹੀਨੇ ਦੀ ਠੰਡ ਰਹੇਗੀ।
ਜੀ। ਹੂੰ।
ਬਰਸਾਤਾਂ ਦਾ ਹੁਣ ਕੰਟਰੋਲ ਹੀ ਹੈ ਨਹੀਂ, ਠੀਕ ਹੈ, ਹਰ ਤੀਜੇ ਚੌਥੇ ਸਾਲ ਸਾਡੇ ਹੜ੍ਹ ਆ ਜਾਂਦੇ ਆ।
ਜੀ। ਹੂੰ।
ਇਹ ਨੇਚਰ ਨਾਲ ਛੇੜਛਾੜ ਆ, ਸਾਨੂੰ ਬਚਣਾ ਚਾਹੀਦਾ।
ਬਿਮਾਰੀਆਂ ਮੈਕਸਿਮਮ ਤਾਂ ਹੁਣ ਤੁਸੀਂ ਦੇਖੋ ਵੀ ਇੱਕ ਤਾਂ ਕੈਂਸਰ ਬਹੁਤ ਜ਼ਿਆਦਾ ਆ ਉਹ ਸਾਡਾ ਜਿਹੜਾ ਗਰਾਊਂਡ ਵਾਟਰ ਪੋਲਿਊਸ਼ਨ ਜਾਂ ਅਡਲਟਰੇਸ਼ਨ ਚੀਜ਼ਾਂ ਦੀ, ਸਬਜ਼ੀਆਂ ਦੀ, ਫਲਾਂ ਦੀ, ਉਹ ਤੋਂ ਆ, ਜਾਂ ਸਾਹ ਦੀਆਂ ਬਿਮਾਰੀਆਂ ਨੇ ਸਾਨੂੰ, ਲੰਗਸ ਦੇ ਨਾਲ ਰਿਲੇਟਡ ਬਿਮਾਰੀਆਂ ਨੇ, ਤੇ ਦੋਨੇ ਪੈਦਾ ਤਾਂ ਅਸੀਂ ਆਪ ਹੀ ਕੀਤੀਆਂ ਹੋਈਆਂ।
ਜੀ, ਜੀ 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 ਜੀ, ਹੂੰ
ਸਾਡੇ ਪੰਜਾਬੀਆਂ ਦੀ ਮੈਂ ਇੱਕ ਕਹਾਵਤ ਕਹਿੰਦਾ ਹੁੰਦਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਗੱਲ ਬਹੁਤ ਵੱਡੀ ਹੈ ਕਿ ਭਗਤ ਸਿੰਘ ਜੰਮੇ ਜ਼ਰੂਰ ਪਰ ਗੁਆਂਢੀਆਂ ਦੇ ਘਰੇ।
ਗੁਆਂਢੀਆਂ ਜੀ,
ਠੀਕ ਹੈ ਜੀ, ਅਸੀਂ ਆਪ ਕੁਝ ਨਹੀਂ ਕਰਕੇ ਰਾਜੀ, ਪਰ ਹਾਂ ਅਸੀਂ ਸਰਕਾਰ ਨੂੰ ਨਿੰਦਣਾ ਬਹੁਤ ਸੋਹਣਾ ਜਾਣਦੇ ਹਾਂ।
ਜੀ, ਹੂੰ
ਦਰਖਤ ਮੈਂ ਵੱਢੂੰਗਾ ਤੇ ਗਾਲਾਂ ਅਸੀਂ ਸਰਕਾਰ ਨੂੰ ਕੱਢਾਂਗੇ।
ਹੂੰ ਜੀ।
ਘਰ ਦਾ ਕੂੜਾ ਸਾਫ਼ ਕਰਕੇ ਮੈਂ ਕੂੜਾ ਚੱਕਣ ਵਾਲੇ ਨੂੰ ਪੰਜਾਹ ਰੁਪਏ ਸੌ ਰੁਪਏ ਮਹੀਨਾ ਨਹੀਂ ਦੇਣਾ, ਮੈਂ ਲਿਫਾਫੇ 'ਚ ਪਾ ਕੇ ਸੜਕ ਦੇ ਕਿਨਾਰੇ ਸਿੱਟ ਦੇਣਾ, ਗਾਲਾਂ ਕਾਰਪੋਰੇਸ਼ਨ ਨੂੰ ਕੱਢਣੀ ਆ ਵੀ ਆਹ ਦੇਖੋ ਜੀ ਸੜਕ ਦੇ ਕਿਨਾਰੇ ਕੂੜਾ ਪਿਆ।
ਹੂੰ ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਗੱਲਾਂ ਬਾਤਾਂ ਕਰਾਂਗੇ ਐਨਵਾਇਰਮੈਂਟ ਤੇ, ਵਾਤਾਵਰਨ ਤੇ, ਕਿਉਂਕਿ ਅੱਜ ਉਸ ਸਿਟੀ ਦੇ ਵਿੱਚ ਬੈਠੇ ਆ ਜਿੱਥੇ ਜ਼ਿਆਦਾਤਰ ਕਹਿੰਦੇ ਵੀ ਇੱਥੇ ਵਾਤਾਵਰਨ ਬਹੁਤ ਆ, ਬਿਮਾਰੀਆਂ ਨੂੰ ਬੜਾ ਜਿਹੜਾ ਇੱਥੇ ਹਾਈਲਾਈਟ ਕੀਤਾ ਜਾਂਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਧਰਨਾ ਕਾਫੀ ਜ਼ਿਆਦਾ ਜਿਹੜਾ ਉਹ ਇੱਥੇ ਖਿੱਚਾਧੂਹ ਵੀ ਹੋਈ ਸੀ ਜਦੋਂ ਗੰਦੇ ਨਾਲੇ ਨੂੰ ਲੈ ਕੇ ਧਰਨਾ ਲੱਗਿਆ ਸੀ, ਕਿਉਂਕਿ ਇਸ ਦੇ ਨਾਲ ਜਿਹੜਾ ਉਹਨਾਂ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਸੀ ਕਿ ਕੈਂਸਰ ਦੀ ਬਿਮਾਰੀ ਜਿਹੜੀ ਆ ਉਹ ਕਾਫੀ ਜ਼ਿਆਦਾ ਉਹ ਹੁੰਦੀ ਆ। ਤੇ ਬਾਕੀ ਜਦੋਂ ਜਿੱਥੇ ਵੀ ਐਨਵਾਇਰਮੈਂਟ ਖਰਾਬ ਹੁੰਦਾ ਜ਼ਿਆਦਾਤਰ ਪੰਜਾਬ ਦਾ ਨਾਂ ਹੀ ਲੱਗਦਾ। ਅੱਜ ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਜੀ ਮੌਜੂਦ ਨੇ। ਸੇਖੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਤੇ ਜਸ ਜੀ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ।
ਜੀ ਸੇਖੋਂ ਸਾਹਿਬ, ਮੇਰਾ ਪਹਿਲਾ ਸਵਾਲ ਇਹੀ ਹੈ ਕਿ ਜਦੋਂ ਵੀ ਕਿਤੇ ਵੀ ਆਪਾਂ ਦਿੱਲੀ ਦੀ ਗੱਲ ਪਹਿਲਾਂ ਕਰ ਲੈਂਦੇ ਹਾਂ, ਦਿੱਲੀ ਦੇ ਵਿੱਚ ਪ੍ਰਦੂਸ਼ਣ ਹੁੰਦਾ, ਸਾਰਿਆਂ ਤੋਂ ਪਹਿਲਾਂ ਨਾਮ ਜਿਹੜਾ ਉਹ ਪੰਜਾਬ ਦਾ ਲੱਗਦਾ, ਕਹਿੰਦੇ ਪੰਜਾਬ ਦੇ ਕਰਕੇ ਜੇ ਐਨਵਾਇਰਮੈਂਟ ਖਰਾਬ ਹੁੰਦਾ ਦਿੱਲੀ ਦਾ, ਪੰਜਾਬ ਦੇ ਕਰਕੇ ਹੁੰਦਾ, ਇਹ ਕਿਉਂ?
ਦੇਖੋ, ਕੁਛ ਤਾਂ ਚੀਜ਼ਾਂ ਇਹ ਨੇ ਕਿ ਪਰਸੈਪਸ਼ਨ ਬਣਾਈਆਂ ਜਾਂਦੀਆਂ ਨੇ।
ਜੀ।
ਜੇ ਹੁਣ ਅਸੀਂ ਇਹ ਕਹੀਏ ਬਈ ਦਿੱਲੀ ਇਕੱਲੇ ਪੰਜਾਬ ਕਰਕੇ ਪ੍ਰਦੂਸ਼ਿਤ ਹੁੰਦੀ ਆ, ਇਹ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਤੁਸੀਂ ਇਹ ਦੇਖ ਲਓ ਵੀ ਸ਼ੰਭੂ ਤੋਂ ਲੈ ਕੇ ਆ ਟਿਕਰੀ ਤੱਕ ਜਾਂ ਖਨੌ ਥੋੜੀ ਖਨੌਰੀ ਤੱਕ ਜਾਂ ਤੁਸੀਂ ਕਹਿ ਲਓ ਬਈ ਉਰੇ ਰਾਈ ਤੱਕ, ਇਨ ਬਿਟਵੀਨ ਤਾਂ ਹਰਿਆਣਾ ਪੈਂਦਾ ਨਾ, ਤੇ ਜੇ ਸਾਡਾ ਹੀ ਪੋਲਿਊਸ਼ਨ ਉੱਥੇ ਜਾਂਦਾ ਫਿਰ ਹਰਿਆਣਾ ਕਿਉਂ ਨਹੀਂ ਪੋਲਿਊਟ ਹੁੰਦਾ ਸਾਡੇ ਪ੍ਰਦੂਸ਼ਣ ਕਰਕੇ?
ਹੂੰ ਹੂੰ ਜੀ ਜੀ, ਜੀ, ਹੂੰ ਜੀ।
ਉਹ ਮਤਲਬ ਪਰਸੈਪਸ਼ਨਸ ਕਹਿ ਲਓ ਵੀ ਬਣਾਈਆਂ ਜਾਂਦੀਆਂ ਨੇ, ਉਹ ਇੰਨਾ ਹੈ ਨਹੀਂ ਉਸ ਚੀਜ਼ ਦਾ।
ਹੂੰ ਜੀ।
ਹਾਂ, ਨੋ ਡਾਊਟ ਕਿ ਸਾਨੂੰ ਸੁਧਰਨਾ ਚਾਹੀਦਾ, ਸਾਨੂੰ ਵੀ ਕੰਟਰੋਲ ਕਰਨਾ ਚਾਹੀਦਾ ਜਿਹੜਾ ਇਹ ਪਰਾਲੀ ਨੂੰ ਜਾਂ ਹੋਰ ਐਨਵਾਇਰਮੈਂਟ ਨੂੰ ਜਿਹੜੇ ਨੁਕਸਾਨ ਕਰਦੀਆਂ ਚੀਜ਼ਾਂ ਨੇ, ਉਹਨਾਂ ਨੂੰ ਸਾਨੂੰ ਅਵੋਇਡ ਕਰਨਾ ਚਾਹੀਦਾ।
ਹੂੰ ਜੀ, ਜੀ ਜੀ। ਸੇਖੋਂ ਸਾਹਿਬ, ਲੁਧਿਆਣਾ ਸਿਟੀ ਦੇ ਵਿੱਚ ਬੈਠੇ ਆ ਤਾਂ ਇੱਥੇ ਕਹਿੰਦੇ ਸੀ ਪਹਿਲਾਂ ਇੱਕ ਬੁੱਢਾ ਨਾਲਾ ਚੱਲਦਾ ਹੁੰਦਾ ਸੀ, ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣ ਗਿਆ ਹਨਾ, ਉਸ ਤੋਂ ਬਾਅਦ ਧਰਨੇ ਵੀ ਲੱਗਦੇ ਆ ਤੇ ਹੁਣ ਮੇਰੇ ਹਿਸਾਬ ਨਾਲ ਉਹਦੀ ਸਫਾਈ ਵੀ ਜਿਹੜੀ ਚੱਲ ਰਹੀ ਆ, ਤਾਂ ਉਹਦੇ ਕਾਰਨ ਜਿਹੜੀਆਂ ਬਿਮਾਰੀਆਂ ਬਹੁਤ ਉਹ ਹੋਈਆਂ। ਇਹਦੇ ਤੇ ਜਿਹੜਾ ਇੱਕ ਵਿਭਾਗ ਆ ਉਹਦੇ ਵੱਲੋਂ ਪਹਿਲਾਂ ਕਿਉਂ ਨਹੀਂ ਇੱਥੇ ਐਕਸ਼ਨ ਲਿਆ ਗਿਆ, ਹੁਣ ਹੀ ਕਿਉਂ?
ਦੇਖੋ, ਜਦੋਂ ਮੇਰੇ ਫਾਦਰ ਸਾਹਿਬ ਹੁਣੀ ਦੱਸਦੇ ਹੁੰਦੇ ਆ ਕਿ ਉਹਨਾਂ ਨੇ ਇਹ ਨਾਲੇ ਨੂੰ ਬਹੁਤ ਸਾਫ਼ ਦੇਖਿਆ, ਤੇ ਅੱਜ ਵੀ ਜੇ ਅਸੀਂ ਪਿੱਛੇ ਚਲੇ ਜਾਈਏ ਮਾਛੀਵਾੜੇ ਤੋਂ ਥੋੜਾ ਬੈਕ ਤੇ, ਤਾਂ ਉੱਥੇ ਨਾਲਾ ਹਾਲੇ ਤੱਕ ਵੀ ਸਾਫ਼ ਆ।
ਜੀ ਜੀ। ਜੀ ਜੀ।
ਉਸ ਤੋਂ ਅੱਗੇ ਜਦੋਂ ਜਿਵੇਂ ਜਿਵੇਂ ਇਹ ਆਬਾਦੀ ਦੇ ਵਿੱਚ ਵੜਦਾ ਜਾਂਦਾ, ਸ਼ਹਿਰ ਦੇ ਵਿੱਚ ਵੜਦਾ ਜਾਂਦਾ, ਤਾਂ ਗੰਦਾ ਹੁੰਦਾ ਜਾਂਦਾ।
ਹੂੰ ਜੀ ਹੂੰ
ਉਹਦੇ ਕਈ ਕਾਰਨ ਨੇ, ਇੰਡਸਟਰੀ ਦਾ, ਘਰੇਲੂ, ਸਾਰੇ ਤਰ੍ਹਾਂ ਦਾ ਜਿਹੜਾ ਪੋਲਿਊਸ਼ਨ ਆ, ਪੋਲਿਊਟਡ ਵਾਟਰ ਆ, ਉਹ ਇਹਦੇ ਵਿੱਚ ਜਾ ਰਿਹਾ।
ਜੀ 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 ਹੂੰ ਜੀ ਜੀ।
ਪਹਿਲਾਂ ਧਿਆਨ ਨਹੀਂ ਦਿੱਤਾ ਜਾਂਦਾ ਕਿਉਂਕਿ ਪਹਿਲਾਂ ਹੌਲੀ ਹੌਲੀ ਆਬਾਦੀ ਵੱਧਦੀ ਆ, ਹੌਲੀ ਹੌਲੀ ਪ੍ਰੋਬਲਮਸ ਆਉਂਦੀਆਂ ਨੇ।
ਹੂੰ ਜੀ।
ਹੁਣ ਇਹ ਪ੍ਰੋਬਲਮ ਮੇਜਰ ਹੋ ਗਈ ਤੇ ਹੁਣ ਸਰਕਾਰਾਂ ਦਾ ਇਸ ਵੱਲ ਧਿਆਨ ਆ।
ਜੀ ਜੀ।
ਹੁਣ ਇਹਦੀ ਸਫਾਈ ਲਈ ਲੱਗਿਆ ਜਾਂ ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਐਨ ਜੀ ਓਜ਼ ਵੀ ਤਰੱਦਦ ਕਰ ਰਹੇ ਨੇ ਆਪਣੇ ਆਪਣੇ ਲੈਵਲ ਤੇ, ਉਹ ਜੋ ਵੀ ਰਿਪਰੈਜ਼ੈਂਟੇਸ਼ਨਸ ਦੇ ਰਹੇ ਨੇ, ਧਰਨੇ ਦੇ ਰਹੇ ਨੇ ਜਾਂ ਕੋਈ ਮੂਵਮੈਂਟ ਚਲਾ ਰਹੇ ਨੇ, ਉਹ ਆਪਣੇ ਲੈਵਲ ਤੇ ਲੱਗੇ ਨੇ, ਸਰਕਾਰ ਆਪਣੇ ਲੈਵਲ ਤੇ ਲੱਗੀ ਹੋਈ ਆ।
ਹੂੰ ਜੀ ਹੂੰ ਜੀ ਜੀ।
ਉਮੀਦ ਆ ਕਿ ਜਿੰਨਾ ਕੁ ਅਸੀਂ ਇਹ ਗੰਦਾ ਕਰ ਲਿਆ, ਹੌਲੀ ਹੌਲੀ ਹੁਣ ਇਹਨੂੰ ਸੁਧਾਰ ਵਾਲੇ ਪਾਸੇ ਲੈ ਜਾਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਅਰਦਾਸ ਕਰਾਂਗੇ ਪਰਮਾਤਮਾ ਨੂੰ, ਕਿਉਂਕਿ ਅਸੀਂ ਇਕੱਲੇ ਆਫੀਸਰ ਨਹੀਂ ਹੈ, ਸ਼ਹਿਰ ਵਾਸੀ ਵੀ ਹੈ, ਸਾਡੇ ਵੀ ਬੱਚਿਆਂ ਨੇ ਇੱਥੇ ਹੀ ਜੀਣਾ।
ਜੀ ਜੀ ਜੀ।
ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਜਲਦੀ ਹੀ ਇਹ ਨਾਲਾ ਸਾਫ਼ ਹੋ ਜਾਊਗਾ ਤੇ ਜਿਹੜਾ ਬਿਮਾਰੀਆਂ ਦਾ ਘਰ ਬਣਿਆ, ਕੈਂਸਰ ਦਾ ਘਰ ਬਣਿਆ, ਉਹ ਦੂਰ ਹੋ ਜਾਊਗਾ।
ਜੀ ਜੀ। ਤਾਂ ਹੁਣ ਕੋਈ ਵਿਭਾਗੀ ਤੌਰ ਤੇ ਜਿਹੜਾ ਉਸ ਮਸਲੇ ਦਾ ਹੱਲ ਚੱਲ ਰਿਹਾ?
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਹੁਣ ਜਿਹੜੇ ਅਲੱਗ-ਅਲੱਗ ਸੀਟੀਪੀ, ਈਟੀਪੀ ਲਗਾਏ ਜਾ ਰਹੇ ਨੇ, ਉਹ ਕੰਮ ਚੱਲਦਾ ਪਿਆ।
ਜੀ।
ਹਾਲੇ ਜਦੋਂ ਉਹ ਫੁੱਲੀ ਵਰਕਿੰਗ ਤੇ ਹੋ ਗਏ, ਉਦੋਂ ਬਾਅਦ ਕਾਫੀ ਫਰਕ ਪੈ ਜਾਊਗਾ, ਪਤਾ ਲੱਗ ਜਾਊਗਾ ਤੇ ਫਿਰ ਜਦੋਂ ਰਿਜ਼ਲਟ ਸਾਹਮਣੇ ਆਉਣਗੇ, ਫਿਰ ਸਰਕਾਰ ਉਸ ਹਿਸਾਬ ਨਾਲ ਨਵਾਂ ਪਲਾਨ ਬਣਾਊਗੀ ਵੀ ਕਿੰਨੀ ਕੁ ਪੋਲਿਊਟੈਂਟ ਉਹਦੇ ਵਿੱਚ ਰਹਿ ਗਿਆ ਤੇ ਉਹਨੂੰ ਕਿੱਦਾਂ ਦੂਰ ਕੀਤਾ ਜਾ ਸਕਦਾ।
ਹੂੰ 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 ਜੀ।
ਬਾਕੀ ਸਭ ਤੋਂ ਵੱਡੀ ਗੱਲ ਨਾ ਜੱਸ ਜੀ, ਸਾਡੇ ਲੋਕਾਂ ਦੀ ਜਿਹੜੀ ਸਭ ਤੋਂ ਮਾੜੀ ਆਦਤ ਆ ਕਿ ਅਸੀਂ ਹਰ ਕੰਮ ਸਰਕਾਰਾਂ ਦੇ ਸਿਰ ਤੇ ਸਿੱਟਦੇ ਆ।
ਜੀ ਜੀ।
ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੀ ਡਿਊਟੀ ਪੂਰੀ ਕਰਨੀ ਚਾਹੀਦੀ ਹੈ।
ਜੀ।
ਮੈਂ ਇੱਕ ਫੈਕਟਰੀ ਚਲਾ ਰਿਹਾ ਜਾਂ ਮੈਂ ਕੋਈ ਇਦਾਂ ਦਾ ਇੰਸਟੀਚਿਊਟ ਚਲਾ ਰਿਹਾ ਜਾਂ ਅਦਾਰਾ ਚਲਾ ਰਿਹਾ ਜਿਹਦੇ ਨਾਲ ਮੇਰਾ ਜਿਹੜਾ ਡਿਸਚਾਰਜ ਆ ਪਾਣੀ ਦਾ, ਉਹ ਪੋਲਿਊਟ ਆ, ਤਾਂ ਪਹਿਲਾਂ ਤਾਂ ਮੈਨੂੰ ਹੱਲ ਕਰਨਾ ਚਾਹੀਦਾ ਨਾ ਕਿ ਉਹ ਮੈਂ ਪੋਲਿਊਟ ਪਾਣੀ ਨੂੰ ਕਿੱਦਾਂ ਟਰੀਟ ਕਰਾਂ।
ਜੀ। ਹੂੰ ਜੀ।
ਤੇ ਜਦ ਤੱਕ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਮਝਾਂਗੇ ਤੇ ਇਕੱਲੀ ਸਰਕਾਰ ਤੇ ਸਿੱਟ ਕੇ ਫਿਰ ਕੰਮ ਨਹੀਂ ਹੋਣਾ।
ਹੂੰ ਹੂੰ
ਸਾਨੂੰ ਪਰਸਨਲੀ ਹਰ ਬੰਦੇ ਨੂੰ, ਹੁਣ ਜਿਹੜੇ ਬੰਦੇ ਦੀ ਫੋਕਲ ਪੁਆਇੰਟ ਇੰਡਸਟਰੀ ਹੈ, ਜੇ ਉਹ ਸੋਚੂ ਮੈਂ ਉੱਥੇ ਗਰਾਊਂਡ ਵਾਟਰ ਦੇ ਵਿੱਚ ਬੋਰ ਕਰਕੇ ਪਾਣੀ ਵਿੱਚ ਸਿੱਟਤਾ, ਠੀਕ ਹੈ ਨਾ, ਤੇ ਮੈਂ ਤਾਂ ਉੱਥੇ ਕਰਤਾ ਤੇ ਮੈਂ ਤਾਂ ਮੇਰਾ ਘਰ ਤਾਂ ਇੱਥੇ ਸਾਊਥ ਸਿਟੀ ਆ, ਮੈਨੂੰ ਕੀ ਫਰਕ ਪੈਣਾ।
ਜੀ। ਜੀ। ਹੂੰ
ਪਰ ਉਹਨਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਉਹ ਪਾਣੀ ਜਿਹੜਾ ਵਾ ਉਧਰੋਂ ਥੱਲੇ ਨੂੰ ਵਗਦਾ, ਜਿਹੜਾ ਵਹਾਅ ਪਾਣੀ ਦਾ, ਉਹ ਸਾਊਥ ਸਿਟੀ ਵੱਲ ਨੂੰ ਹੀ ਆ।
ਜੀ। ਜੀ।
ਜਿਹੜਾ ਤੁਸੀਂ ਉੱਥੇ ਪਾਣੀ ਪੋਲਿਊਟ ਕੀਤਾ, ਉਹ ਇੱਥੇ ਆ ਕੇ ਤੁਸੀਂ ਪੀਣਾ ਵਾ।
ਹੂੰ ਜੀ।
ਉਹ ਤੁਹਾਡੇ ਹੀ ਬੱਚਿਆਂ ਨੇ ਪੀਣਾ ਵਾ।
ਜੀ।
ਜੇ ਤੁਸੀਂ ਨਾਲੇ ਨਾਲਾ ਪੋਲਿਊਟ ਕਰਤਾ, ਨਾਲੇ 'ਚ ਪਾਣੀ ਸਿੱਟਤਾ, ਨਾਲੇ ਤੋਂ ਜਿੰਨਾ ਕੁ ਅੱਜ ਦੀ ਡੇਟ 'ਚ ਪੋਲਿਊਟੈਂਟ ਪੋਲਿਊਟ ਹੋ ਗਿਆ ਨਾਲਾ, ਉਹ ਤੋਂ ਦੋ ਦੋ ਕਿਲੋਮੀਟਰ ਦੇ ਅੰਦਰ ਸਾਈਡਾਂ ਤੇ ਪਾਣੀ ਪੀਣ ਯੋਗ ਨਹੀਂ ਹੈ।
ਜੀ। ਜੀ। ਹੂੰ।
ਉਸ ਚੀਜ਼ ਨੂੰ ਹੁਣ ਜਦੋਂ ਜਦੋਂ ਨਾਲਾ ਸਾਫ਼ ਹੋਊਗਾ, ਉਸ ਗਰਾਊਂਡ ਵਾਟਰ ਨੂੰ ਰਿਵਾਈਵ ਹੋਣ ਨੂੰ ਬਹੁਤ ਟਾਈਮ ਲੱਗੂਗਾ।
ਹੂੰ।
ਇਸ ਕਰਕੇ ਸਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਸਾਨੂੰ ਪੋਲਿਊਸ਼ਨ ਨੂੰ ਆਪ ਘਟਾਉਣਾ ਚਾਹੀਦਾ।
ਜਿੱਦਾਂ ਸੇਖੋਂ ਸਾਹਿਬ ਤੁਸੀਂ ਗੱਲ ਕੀਤੀ ਆ ਕਿ ਸਾਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ, ਤਾਂ ਲੋਕ ਇੱਥੇ ਇਕੱਠੇ ਵੀ ਹੋਏ ਸੀ, ਆਪਣੀ ਜ਼ਿੰਮੇਵਾਰੀ ਸਮਝਦੇ ਆ, ਪਰ ਉਦੋਂ ਪੁਲਿਸ ਵਿਭਾਗ ਨੇ ਵੀ ਜਿਹੜਾ ਆਪਣਾ ਕੰਮ ਕੀਤਾ, ਉਹਨਾਂ ਨੇ ਚੱਕ ਚੱਕ ਗੱਡੀਆਂ ਭਰ ਭਰ ਕੇ ਲੈ ਕੇ ਗਏ ਨੇ, ਉਹਨਾਂ ਨੇ ਧਰਨਾ ਦੇਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਜੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਅਸੀਂ ਸਾਂਭਾਂਗੇ, ਜੇ ਉਹਨਾਂ ਲਈ ਅਸੀਂ ਪਾਣੀ ਨਹੀਂ ਸਾਂਭਾਂਗੇ, ਤਾਂ ਅਸੀਂ ਕੀ ਸਾਂਭਾਂਗੇ ਫਿਰ?
ਦੇਖੋ, ਮੈਂ ਜਿਨ੍ਹਾਂ ਦੀ ਜ਼ਿੰਮੇਵਾਰੀ ਕਹਿ ਰਿਹਾ, ਮੈਂ ਉਹ ਬੰਦਿਆਂ ਦੀ ਜ਼ਿੰਮੇਵਾਰੀ ਕਹਿ ਰਿਹਾ ਜਿਨ੍ਹਾਂ ਦੇ ਇੰਡਸਟਰੀਅਲ ਯੂਨਿਟਸ ਨੇ, ਜਿਨ੍ਹਾਂ ਨੇ ਧਰਨੇ ਦਿੱਤੇ, ਜਿਨ੍ਹਾਂ ਨੇ ਆਵਾਜ਼ ਉਠਾਈ, ਉਹ ਤਾਂ ਵਿਚਾਰੇ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੀ ਅਗਲੀਆਂ ਜਨਰੇਸ਼ਨ ਨੂੰ ਬਚਾਉਣ ਲਈ ਆਵਾਜ਼, ਵਿਸਲ ਬਲੋਅਰ ਨੇ, ਉਹ ਆਵਾਜ਼ ਉਠਾ ਰਹੇ ਨੇ, ਉਹ ਪਾਣੀ ਉਹਨਾਂ ਦਾ ਗੰਦਾ ਨਹੀਂ ਕਰ ਰਹੇ।
ਜੀ, ਜੀ ਜੀ, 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 ਜੀ ਜੀ, ਜੀ, ਜੀ ਜੀ।
ਮੈਂ ਤਾਂ ਉਹ ਕਹਿ ਰਿਹਾ ਵੀ ਜਿਹੜੇ ਜਿਹੜੇ ਯੂਨਿਟ ਚੋਂ ਪੋਲਿਊਟ ਪਾਣੀ ਸਾਡਾ ਵਿੱਚ ਆ ਰਿਹਾ ਨਾਲੇ ਦੇ, ਕਿਸੇ ਦੀ ਇੰਡਸਟਰੀ ਆ, ਕਿਸੇ ਦੀ ਡਾਈਂਗ ਇੰਡਸਟਰੀ ਆ, ਕਿਸੇ ਦੀ ਇਲੈਕਟ੍ਰਿਕ ਇਲੈਕਟ੍ਰੋ ਜਿਹੜੇ ਪਲੇਟਿੰਗ ਕਰਦੇ ਆ ਉਹਦੀ ਇੰਡਸਟਰੀ ਆ, ਜਾਂ ਕਿਸੇ ਵੀ ਤਰ੍ਹਾਂ ਦੀ ਇੰਡਸਟਰੀ ਆ, ਜੇ ਉਹ ਕੁਝ ਪਰਸੈਂਟ ਵੀ ਪਾਣੀ ਪੋਲਿਊਟ ਕਰਕੇ ਜ਼ਮੀਨ 'ਚ ਸਿੱਟ ਰਿਹਾ ਜਾਂ ਨਾਲੇ 'ਚ ਪਾ ਰਿਹਾ, ਤਾਂ ਉਹਨਾਂ ਨੂੰ ਆਪਣੇ ਅੰਦਰ ਫੈਕਟਰੀਆਂ ਦੇ ਅੰਦਰ ਪਲਾਂਟ ਲਾਣੇ ਚਾਹੀਦੇ, ਜਿਹੜੇ ਕਿ ਕਾਫੀ ਫੈਕਟਰੀਆਂ ਨੇ ਲਾਏ ਵੀ ਨੇ, ਠੀਕ ਹੈ।
ਹੂੰ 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 ਜੀ ਹੂੰ ਜੀ,
ਜਿਨ੍ਹਾਂ ਦੇ ਨਹੀਂ ਲਾਏ ਉਹਨਾਂ ਨੂੰ ਵੀ ਲਾਣੇ ਚਾਹੀਦੇ ਆ, ਤਾਂ ਕਿ ਜਿਹੜਾ ਪਾਣੀ ਉਹਨਾਂ ਦੇ ਯੂਨਿਟ ਚੋਂ ਬਾਹਰ ਜਾਵੇ ਉਹ ਟਰੀਟ ਹੋ ਕੇ ਜਾਵੇ।
ਹੂੰ ਹੂੰ
ਜਦੋਂ ਉਹਨਾਂ ਦੇ ਯੂਨਿਟ ਚੋਂ ਪਾਣੀ ਟਰੀਟ ਹੋ ਕੇ ਜਾਊਗਾ ਤਾਂ ਫਿਰ ਨਾਲਾ ਨੈਚੁਰਲੀ ਹੌਲੀ ਹੌਲੀ ਸਾਫ਼ ਹੋ ਜਾਊਗਾ।
ਹੂੰ
ਬਾਕੀ ਕਾਰਪੋਰੇਸ਼ਨ ਆਪਣਾ ਕੰਮ ਕਰ ਰਹੀ ਹੈ, ਸਰਕਾਰ, ਪੰਜਾਬ ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਿਹੜੇ ਪਲਾਂਟ ਲਾ ਰਹੀ ਹੈ, ਫਿਰ ਬੜੀ ਛੇਤੀ ਇਹ ਚੀਜ਼ ਕਲੀਨ ਹੋ ਜਾਊਗੀ।
ਹੂੰ ਜੀ ਜੀ। ਹੂੰ ਗੱਲ ਉਸ ਤੇ ਉੱਤੇ ਜਦੋਂ ਧਰਨੇ ਦੀ ਗੱਲ ਹੁੰਦੀ ਆ ਤਾਂ ਉਦੋਂ ਜਿੱਦਾਂ ਤੁਸੀਂ ਕਿਹਾ ਵੀ ਆਪਣੀ ਜ਼ਿੰਮੇਵਾਰੀ ਆ ਹਨਾ, ਤਾਂ ਜਿਹੜੇ ਫੈਕਟਰੀ ਮਾਲਕ ਸੀ ਉਹਨਾਂ ਨੇ ਜਿਹੜੇ ਉਹਨਾਂ ਦੇ ਫੈਕਟਰੀਆਂ 'ਚ ਕੰਮ ਕਰਦੇ ਸੀ ਪ੍ਰਵਾਸੀ ਮਜ਼ਦੂਰ, ਉਹਨਾਂ ਨੂੰ ਜਿਹੜਾ ਉੱਥੇ ਬਰਾਬਰ ਧਰਨਾ ਲਵਾਤਾ ਤੇ ਇੱਕ ਪਾਸੇ ਪੰਜਾਬੀ ਵਰਸਸ ਪ੍ਰਵਾਸੀ ਦਾ ਜਿਹੜਾ ਇੱਕ ਉਹ ਧਰਨੇ ਦਾ ਟੈਗ ਦਿੱਤਾ।
ਇਹ ਹੋਣਾ ਨਹੀਂ ਚਾਹੀਦਾ।
ਜੀ
ਇਹ ਚੀਜ਼ਾਂ ਦੇਖੋ, ਚਾਹੇ ਪੰਜਾਬੀ ਆ ਚਾਹੇ ਪ੍ਰਵਾਸੀ ਆ, ਜਿਹੜਾ ਬੰਦਾ ਅੱਜ ਪੰਜਾਬ 'ਚ ਜਾਂ ਲੁਧਿਆਣੇ 'ਚ ਰਹਿ ਰਿਹਾ, ਉਹ ਪਾਣੀ ਤਾਂ ਲੁਧਿਆਣੇ ਦੇ ਗਰਾਊਂਡ ਵਾਟਰ ਹੀ ਪੀ ਰਿਹਾ।
ਹੂੰ ਜੀ, ਹੂੰ ਜੀ, ਹੂੰ ਜੀ।
ਜੇ ਬਿਮਾਰੀ ਪ੍ਰਵਾਸੀ ਨੂੰ ਲੱਗਣੀ ਹੈ, ਗਰੀਬ ਨੂੰ ਲੱਗਣੀ ਹੈ, ਜੇ ਬਿਮਾਰੀ ਇਸ ਪਾਣੀ ਨਾਲ ਸਤਲੁਜ 'ਚ ਡਿੱਗ ਕੇ ਗੰਗਾ ਨਗਰ ਲੱਗਣੀ ਆ, ਤਾਂ ਵੀਰ ਮੇਰੇ ਉਹ ਬਿਮਾਰੀ ਮੇਰੇ ਘਰੇ ਵੀ ਆ ਸਕਦੀ ਆ, ਉਸ ਇੰਡਸਟਰੀਲਿਸਟ ਦੇ ਵੀ ਘਰੇ ਆ ਸਕਦੀ ਆ।
ਹੂੰ ਹੂੰ ਜੀ, ਹੂੰ ਜੀ।
ਇਹਨੂੰ ਪੰਜਾਬੀ ਵਰਸਸ ਪ੍ਰਵਾਸੀ ਬਣਾਉਣਾ, ਇਹਨੂੰ ਇੰਡਸਟਰੀ ਵਰਸਸ ਫਾਰਮਰ ਬਣਾਉਣਾ, ਇਹਨੂੰ ਧਰਨਾਕਾਰੀ ਵਰਸਸ ਇੰਡਸਟਰੀ ਬਣਾਉਣਾ, ਇਹ ਨਹੀਂ ਚੀਜ਼ ਹੋਣੀ ਚਾਹੀਦੀ।
ਜੀ, ਹੂੰ ਹੂੰ ਹੂੰ
ਇਹਨੂੰ ਪੰਜਾਬ ਵਰਸਸ ਪੰਜਾਬ ਰਹਿਣ ਦਿਓ, ਪੰਜਾਬ ਨੂੰ ਬਚਾਓ, ਉਹਦੇ ਵਿੱਚ ਸਾਰੇ ਆਪਣਾ ਯੋਗਦਾਨ ਪਾਓ, ਪ੍ਰਵਾਸੀਆਂ ਦਾ ਵੀ ਓਨਾ ਯੋਗਦਾਨ, ਇੰਡਸਟਰੀਲਿਸਟ ਦਾ ਵੀ ਓਨਾ ਯੋਗਦਾਨ, ਇੱਕ ਕਾਮਨ ਮੈਨ ਦਾ ਵੀ ਉਨਾ ਹੀ ਯੋਗਦਾਨ ਤੇ ਸਰਕਾਰੀ ਮੁਲਾਜ਼ਮਾਂ ਦਾ ਵੀ ਉਨਾ ਹੀ ਯੋਗਦਾਨ।
ਹੂੰ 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 ਜੀ ਜੀ।
ਸਾਨੂੰ ਸਭ ਨੂੰ ਆਪਣੀ ਰਿਸਪੌਂਸਿਬਿਲਟੀ ਮੰਨਣੀ ਪਊਗੀ, ਇੱਕ ਦੂਜੇ ਤੇ ਸਿੱਟ ਕੇ ਕੰਮ ਨਹੀਂ ਹੋਣਾ।
ਹੂੰ
ਜਿੰਨਾ ਛੇਤੀ ਅਸੀਂ ਆਪਣੀ ਆਪਣੀਆਂ ਜ਼ਿੰਮੇਵਾਰੀਆਂ ਸਮਝ ਲਾਂਗੇ ਤੇ ਉਨੀ ਛੇਤੀ ਅਸੀਂ ਬੁੱਢੇ ਨਾਲੇ ਨੂੰ ਮੁੜ ਕੇ ਬੁੱਢਾ ਦਰਿਆ ਬਣਾ ਲਾਂਗੇ।
ਹੂੰ ਜੀ। ਜਿੱਦਾਂ ਸਿੱਖੋ ਸਾਹਿਬ ਹੁਣ ਗੱਲ ਲੁਧਿਆਣੇ ਦੀ ਕਰੀਏ ਜਾਂ ਫਿਰ ਮੰਡੀ ਗੋਬਿੰਦਗੜ੍ਹ ਆ, ਲੋਹਾ ਇੰਡਸਟਰੀ ਆ ਹਨਾ, ਤਾਂ ਉੱਥੇ ਤੁਸੀਂ ਦੇਖਿਆ ਹੋਊਗਾ ਜਦ ਸਵੇਰੇ ਨਿਕਲਦੇ ਆ ਤਾਂ ਧੁੰਦ ਵਾਂਗ ਹੁੰਦਾ, ਇੱਕ ਧੂਏ ਦਾ ਪੂਰਾ ਜਾਲ ਬਣਿਆ ਹੁੰਦਾ, ਤਾਂ ਉੱਥੋਂ ਸਾਹ ਲੈਣਾ ਮੁਸ਼ਕਲ ਹੁੰਦਾ। ਜੇ ਇੱਥੇ ਦੀ ਇੰਡਸਟਰੀ ਦੀ ਗੱਲ ਕਰੀਏ ਤਾਂ ਇੱਥੇ ਵੀ ਆਹੀ ਹਾਲਾਤ ਹੁੰਦੇ ਨੇ। ਜਦੋਂ ਸਵੇਰੇ ਸਵੇਰੇ ਤੁਸੀਂ ਇੱਧਰ ਨਹਿਰੋਂ ਨਹਿਰ ਵੀ ਆਵੋ ਤਾਂ ਐਂ ਹੁੰਦਾ ਵੀ ਬਹੁਤ ਸੰਘਣੀ ਧੁੰਦ ਜਿਹੜੀ ਛਾਈ ਹੋਈ ਆ। ਤਾਂ ਉਦੋਂ ਕਿਸਾਨ ਆਵਾਜ਼ ਚੱਕਦੇ, ਕਹਿੰਦੇ ਇਹ ਤਾਂ ਇੰਡਸਟਰੀਆਂ ਦਾ ਜਿਹੜਾ ਧੂੰਆਂ ਇਹ ਨਹੀਂ ਪ੍ਰਦੂਸ਼ਣ ਕਰਦਾ, ਜਦੋਂ ਝੋਨੇ ਨੂੰ ਅੱਗ ਲੱਗਦੀ ਆ ਤਾਂ ਮਿੰਟ ਹੀ ਇਕੱਠੇ ਹੋ ਜਾਂਦੇ ਆ।
ਬਿਲਕੁਲ, ਮੈਂ ਫੇਰ ਉੱਥੇ ਉਸੇ ਗੱਲ ਤੇ ਹੀ ਆਉਣਾ ਵਾਂ। ਇਹ ਗੱਲ ਪਲੀ ਲੈ ਕੇ ਅਸੀਂ ਝੋਨੇ ਨੂੰ ਅੱਗ ਲਾਉਣਾ ਜਾਇਜ਼ ਕਰ ਲਈਏ, ਉਹ ਗਲਤ ਹੈ।
ਹੂੰ ਹੂੰ ਜੀ।
ਮੈਂ ਫੇਰ ਕਹਿ ਰਿਹਾ ਵੀ ਹਰ ਚੀਜ਼ ਦੀ ਜ਼ਿੰਮੇਵਾਰੀ ਸਾਡੀ ਪਰਸਨਲ ਆ।
ਹੂੰ
ਜੇ ਮੈਂ ਖੇਤੀ ਕਰਦਾ ਤੇ ਮੈਂ ਝੋਨੇ ਨੂੰ ਅੱਗ ਲਾਉਣਾ, ਮੈਂ ਵੀ ਓਨਾ ਦੋਸ਼ੀ ਆ ਜਿੰਨਾ ਇੱਕ ਫੈਕਟਰੀ ਵਾਲਾ ਜਿਹੜਾ ਆਪਦੀ ਚਿਮਨੀ ਚੋਂ ਧੂੰਆਂ ਕੱਢਦਾ, ਵਿਦਆਊਟ ਟਰੀਟ ਕੀਤੇ ਪੋਲਿਊਟ ਕਰਦਾ, ਤਾਂ ਉਹ ਦੋਨੇ ਬਰਾਬਰ ਦੇ ਜ਼ਿੰਮੇਦਾਰ ਨੇ।
ਜੀ ਹੂੰ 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 ਜੀ ਹੂੰ
ਕਿਸਾਨ ਵੱਲੋਂ ਇਹ ਕਹਿ ਦੇਣਾ ਕਿ ਇੰਡਸਟਰੀ ਪੋਲਿਊਟ ਕਰਦੀ ਆ ਤੇ ਇੰਡਸਟਰੀ ਵੱਲੋਂ ਇਹ ਕਹਿ ਦੇਣਾ ਕਿ ਪਰਾਲੀ ਜਲਣ ਨਾਲ ਪੋਲਿਊਟ ਹੁੰਦਾ, ਉਹ ਭਲਿਓ ਲੋਕੋ, ਜੋ ਵੀ ਤੁਹਾਡੇ ਚੋਂ ਦੋਨਾਂ ਕਰਕੇ ਪੋਲਿਊਟ ਹੁੰਦਾ ਤਾਂ ਦਮ ਤੁਹਾਡੇ ਜਵਾਕ ਦਾ, ਫਾਰਮਰ ਦੇ ਜਵਾਕ ਦਾ ਵੀ ਘੁੱਟਦਾ ਤੇ ਇੰਡਸਟਰੀ ਦੇ ਜਵਾਕ ਦਾ ਵੀ ਘੁੱਟਦਾ।
ਹੂੰ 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 ਜੀ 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 ਹੂੰ ਹੂੰ ਹੂੰ
ਸਾਹ ਲੈਣਾ ਉਹਨੂੰ ਵੀ ਔਖਾ, ਸਾਹ ਲੈਣਾ ਉਹਨੂੰ ਵੀ ਔਖਾ। ਤੁਸੀਂ ਚਾਰ ਪੈਸੇ ਕਮਾ ਲਓਗੇ, ਵਧੀਆ ਗੱਡੀ ਖਰੀਦ ਲਓਗੇ, ਲਗਜ਼ਰੀ ਲਾਈਫ ਜੀ ਲਓਗੇ, ਪਰ ਸਾਹ ਨਹੀਂ ਖਰੀਦ ਸਕਦੇ।
ਹੂੰ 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 ਸਾਹ ਨਹੀਂ ਖਰੀਦ ਸਕਦੇ।
ਸਾਹ ਤੁਹਾਨੂੰ ਕੁਦਰਤ ਨੇ ਹੀ ਦੇਣੇ ਆ ਤੇ ਕੁਦਰਤ ਦੇ ਸਾਹ ਲੈਣ ਲਈ ਤੁਹਾਨੂੰ ਵਾਤਾਵਰਣ ਸਾਫ਼ ਰੱਖਣਾ ਪਊਗਾ, ਤੁਹਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਪੈਣਗੇ, ਤੁਹਾਨੂੰ ਘੱਟ ਤੋਂ ਘੱਟ ਪੋਲਿਊਸ਼ਨ ਪੈਦਾ ਕਰਨਾ ਪਊਗਾ।
ਹੂੰ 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 ਜਿੱਦਾਂ ਹੁਣ ਆਪਾਂ ਗੱਲ ਕਰੀਏ ਕਿ ਜੇ ਉਪਜਾਊ ਯੋਗ ਜ਼ਮੀਨ ਆ, ਉਹਨੂੰ ਅਰਬਨ ਸਟੇਟ ਦੇ ਵਿੱਚ ਕਨਵਰਟ ਕਰਨ ਦੀ ਬੜੀ ਜੋਰਾਂ ਸ਼ੋਰਾਂ ਤੇ ਲੁਧਿਆਣੇ ਦੇ ਤਾਂ ਖਾਸ ਤੌਰ ਤੇ ਗੱਲ ਕਰੀਏ ਕਿ ਬੜੇ ਸ਼ੋਰਾਂ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ।
ਦੇਖੋ, ਇਹ ਸਰਕਾਰ ਦੀ ਪਾਲਿਸੀ ਆ, ਜੋ ਸਰਕਾਰ ਨੇ ਕਿਹਾ ਵਾ ਬਈ ਧੱਕੇ ਨਾਲ ਜ਼ਮੀਨ ਨਹੀਂ ਲੈਣੀ, ਕਿਉਂਕਿ ਮੈਂ ਇਹ ਗਲਾਡਾ ਵੱਲੋਂ ਡੀਲ ਕੀਤੀ ਜਾ ਰਹੀ ਹੈ, ਸਾਡਾ ਕਾਰਪੋਰੇਸ਼ਨ ਦਾ ਇਹਨਾਂ ਲਿੰਕ ਕੋਈ ਨਹੀਂ, ਆਊਟ ਆਫ ਲਿਮਟ ਆ।
ਜੀ। ਹੂੰ ਹੂੰ ਜੀ ਜੀ ਜੀ।
ਤੇ ਬਟ ਮੇਰੀ ਪਰਸਨਲ ਸੋਚ ਇਹ ਆ ਕਿ ਖੇਤੀਯੋਗ ਭੂਮੀ ਜਿਹੜੀ ਹੈਗੀ ਆ ਉਹਨੂੰ ਘਟਾਉਣਾ ਨਹੀਂ ਚਾਹੀਦਾ, ਕਿਉਂਕਿ ਤੁਸੀਂ ਕਈ ਸਿਆਣੇ ਬੰਦਿਆਂ ਦੀਆਂ ਗੱਲਾਂ ਸੁਣੋਗੇ ਤਾਂ ਉਹ ਕਹਿੰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਡੇ ਹਾਲਾਤ ਹੋ ਰਹੇ ਆ ਤੇ ਲੜਾਈਆਂ ਪਾਣੀ ਔਰ ਖਾਣੇ ਲਈ ਹੋਣਗੀਆਂ।
ਹੂੰ ਜੀ ਜੀ ਹੂੰ ਹੂੰ
ਹੁਣ ਇੱਥੋਂ ਨਿਕਲੀਏ ਮੁੱਲਾਂਪੁਰ ਤੱਕ ਤਾਂ ਪਹਿਲਾਂ ਹੀ ਸਾਡੇ ਕੋਲ ਜਿਵੇਂ ਕਹ ਲਓ ਕਲੋਨੀਆਂ ਇੰਨੀਆਂ ਪ੍ਰਾਈਵੇਟ ਤੌਰ ਤੇ ਕੱਟੀਆਂ ਜਾ ਚੁੱਕੀਆਂ ਨੇ ਕਿ ਖੇਤੀ ਦੀ ਜ਼ਮੀਨ ਘਟ ਗਈ।
ਹੂੰ ਜੀ।
ਤੇ ਖੇਤੀ ਦੀ ਜ਼ਮੀਨ ਜਦੋਂ ਘਟੂਗੀ ਤਾਂ ਵੀਰ ਮੇਰੇ ਵੀ ਤੁਸੀਂ ਹੁਣ ਜਿਵੇਂ ਕਹ ਲਓ ਵੀ ਗੱਡੀਆਂ ਤਾਂ ਤੁਸੀਂ ਕਿੱਲੇ ਵੇਚ ਕੇ ਲੈ ਲਓਗੇ ਜਾਂ ਕੁਛ ਹੋ ਜਾਊਗਾ, ਪਰ ਉਹ ਫਿਰ ਉੱਥੋਂ ਫਸਲ ਕਿੱਥੇ ਉੱਗੂਗੀ?
ਹੂੰ ਹੂੰ ਹੂੰ
ਫਸਲ ਉਗਾਉਣ ਲਈ ਤੁਹਾਨੂੰ ਜ਼ਮੀਨ ਚਾਹੀਦੀ ਆ। ਮੈਂ ਪਰਸਨਲੀ ਮੇਰੀ ਰਾਏ ਆ ਕਿ ਖੇਤੀਯੋਗ ਭੂਮੀ ਨੂੰ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਇਹਦੇ ਨਾਲੋਂ ਬੈਟਰ ਹੈ ਕਿ ਮੇਰੀ ਪਰਸਨਲ ਰਾਏ ਆ ਵੀ ਸਰਕਾਰ ਹੁਣ ਇੱਕ ਕਿਸਮ ਦਾ ਬੈਨ ਲਾ ਕੇ ਮਲਟੀ ਸਟੋਰੀ 'ਚ ਜਾਵੇ ਤਾਂ ਕਿ ਜਿਹੜੀਆਂ ਹੋਰ ਕਲੋਨੀਆਂ ਵੱਧ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ।
ਜੀ ਹੂੰ। ਹੂੰ।
ਮਲਟੀ ਸਟੋਰੀ 'ਚ ਜਾਣ ਨਾਲ ਇਹ ਆ ਕਿ ਤੁਹਾਡੀਆਂ ਘਰ ਦੀਆਂ ਲੋੜਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਜ਼ਮੀਨ ਵੀ ਘੱਟ ਹੁੰਦੀ ਹੈ।
ਜੀ। ਜੀ।
ਤੇ ਫੋਰਨ ਦੇ ਵਿੱਚ ਮਲਟੀ ਸਟੋਰੀਜ਼ ਜ਼ਿਆਦਾ ਚੱਲਦੀਆਂ ਨੇ।
ਹੂੰ।
I think ਅਸੀਂ ਦੋ ਹਜ਼ਾਰ ਚਾਰ ਜਾਂ ਪੰਜ ਦੇ ਵਿੱਚ ਮੈਂ ਅਸੀਂ ਟੂਰ ਤੇ ਗਏ ਸੀ ਅਲਜੀਰੀਆ।
ਜੀ।
ਉੱਥੋਂ ਦੇ ਰੂਰਲ ਏਰੀਆ ਵਿੱਚ ਫਲੈਟ ਸਿਸਟਮ ਸੀ, ਜਦ ਕਿ ਉੱਥੇ ਮਾਈਲਸ ਦੇ ਮਾਈਲਸ ਜ਼ਮੀਨਾਂ ਬੇਆਬਾਦ ਪਈਆਂ ਨੇ, ਪਰ ਉਹਨਾਂ ਨੇ ਵਿਲੇਜਸ, ਪਿੰਡਾਂ ਦੇ ਵਿੱਚ ਵੀ ਫਲੈਟ ਸਿਸਟਮ ਕੀਤਾ ਹੋਇਆ ਸੀ।
ਹੂੰ। ਜੀ। ਹੂੰ।
ਉਹ ਲੋਕ ਇੰਨਾ ਕੁ ਪਲਾਨ ਕਰਕੇ ਚੱਲਦੇ ਆ।
ਜੀ।
ਤੇ ਮੈਂ ਵੀ ਇਸੇ ਚੀਜ਼ ਦੇ ਹੱਕ 'ਚ ਆ ਬਈ ਹੁਣ ਖੇਤੀਯੋਗ ਭੂਮੀ ਨੂੰ ਬਚਾਉਣਾ ਚਾਹੀਦਾ।
ਹੂੰ। ਹੂੰ। ਵਾਤਾਵਰਨ ਦੇ ਕਾਰਨ ਕਿੱਦਾਂ ਦੀਆਂ, ਕਿਉਂਕਿ ਹੁਣ ਇੱਕ ਕਹਿ ਦਈਏ ਕਿ ਬਾਰਿਸ਼ ਦਾ ਸਿਸਟਮ ਮੌਸਮ ਆ ਗਿਆ ਹੈ ਨਾ, ਤਾਂ ਇਸ ਸਮੇਂ ਦੇ ਵਿੱਚ ਮਲੇਰੀਆ ਵਗੈਰਾ ਕਾਫੀ ਜ਼ਿਆਦਾ ਬਿਮਾਰੀਆਂ ਦਾ ਉਹ ਹੁੰਦਾ। ਤਾਂ ਹੁਣ ਜਿਹੜਾ ਵਾਤਾਵਰਨ ਦਿਨੋਂ ਦਿਨ ਜਿਹੜਾ ਮੌਸਮ ਵੀ ਤੁਸੀਂ ਦੇਖਿਆ ਹੋਊਗਾ ਕਿ ਹੁਣ ਮੌਸਮ ਦੇ ਵਿੱਚ ਬੜੀ ਤਬਦੀਲੀ ਆ ਗਈ, ਇਹਦਾ ਕਾਰਨ ਕੀ ਮੰਨਦੇ ਹੋ? ਪਹਿਲਾਂ ਇਹਦੀ ਗੱਲ ਕਰ ਲਈਏ, ਕਿਉਂਕਿ ਅੱਗੇ ਹੁੰਦਾ ਸੀ ਕਿ ਮਈ ਜੂਨ ਦੇ ਮਹੀਨੇ ਜਿਹੜਾ ਜੁਲਾਈ ਦੇ ਮਹੀਨੇ ਗਰਮੀ ਬਹੁਤ ਹੁੰਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਗੱਲ ਕਰ ਲਈਏ ਮੇਰੇ ਹਿਸਾਬ ਨਾਲ ਸਾਰੇ ਅੱਜ ਰਾਤਾਂ ਨੂੰ ਕੰਬਲ ਲੈ ਕੇ ਸੌਂਦੇ ਹੋਣਗੇ। ਮੌਸਮ ਬੜਾ ਚੇਂਜ ਹੈ, ਡਿਫਰੈਂਸ ਜਿਹਾ ਹੋ ਗਿਆ, ਦਿਨੇ ਕੁਝ ਹੋਰ ਰਾਤ ਨੂੰ ਕੁਝ ਹੋਰ, ਮੌਸਮ ਦਾ ਕੁਝ ਤੀਵਰ ਸਮਝ ਨਹੀਂ ਆ ਰਿਹਾ।
ਜਦੋਂ ਤੁਸੀਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ ਤਾਂ ਕੁਦਰਤ ਆਪਣਾ ਰੰਗ ਦਿਖਾਉਂਦੀ ਆ।
ਜੀ। ਜੀ।
ਪੁਰਾਣੇ ਟਾਈਮਾਂ ਦੇ ਵਿੱਚ ਇੱਕ ਫਸਲ ਸਰਕਲ ਚੱਲਦਾ ਸੀ, ਮੌਸਮ ਦਾ ਸਰਕਲ ਚੱਲਦਾ ਸੀ।
ਜੀ। ਜੀ।
ਹੁਣ ਤੁਸੀਂ ਦੇਖਦੇ ਹੋ ਕਿ ਬੱਦਲ ਫਟਣ ਦੀਆਂ ਘਟਨਾਵਾਂ ਬਹੁਤ ਵੱਧ ਗਈਆਂ।
ਬਹੁਤ ਜ਼ਿਆਦਾ।
ਉਹਦਾ ਕਾਰਨ ਕੀ ਆ ਕਿ ਅਸੀਂ ਉਹਨਾਂ ਪਹਾੜੀ ਏਰੀਆ ਦੇ ਵਿੱਚ ਇੰਨੀ ਕੁ ਕੰਸਟਰਕਸ਼ਨ ਕਰ ਲਈ ਆ ਕਿ ਜਿਹੜੇ ਪਹਾੜਾਂ ਦੇ ਉੱਤੇ ਦਰਖਤ ਲੱਗੇ ਹੁੰਦੇ ਸੀ, ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਸੀ ਨਾ, ਉਹ ਮਿੱਟੀ ਨੂੰ ਪਕੜ ਕੇ ਰੱਖਦੀਆਂ ਸੀ, ਠੀਕ ਹੈ ਨਾ, ਤੇ ਉਹ ਇੰਨਾ ਜ਼ਿਆਦਾ ਪਹਾੜ ਸਲਿੱਪ ਡਿੱਗਦੇ ਨਹੀਂ ਸੀਗੇ।
ਜੀ। ਹੂੰ। ਜੀ। ਹੂੰ। ਹੂੰ।
ਹੁਣ ਕੰਸਟਰਕਸ਼ਨ ਇੰਨੀ ਹੋ ਗਈ, ਉਹਦੇ ਨਾਲ ਪਹਾੜ ਅੰਦਰੋਂ ਖੋਖਲੇ ਹੋ ਗਏ, ਦਰਖਤ ਜੜ੍ਹਾਂ ਛੱਡ ਗਏ।
ਹੂੰ। ਹੂੰ।
ਹੁਣ ਜਦੋਂ ਪਾਣੀ ਆਉਂਦਾ ਤਾਂ ਉਹ ਇੱਕਦਮ ਪਹਾੜ ਥੱਲੇ ਆ ਜਾਂਦਾ, ਠੀਕ ਹੈ ਨਾ, ਉਹਦੇ ਨਾਲ ਨੁਕਸਾਨ ਹੁੰਦਾ।
ਜੀ। ਜੀ। ਜੀ।
ਮਤਲਬ ਕੁਦਰਤ ਨਾਲ ਛੇੜਛਾੜ ਆ।
ਹੂੰ।
ਸੇਮ ਐਜ਼ ਹੁਣ ਅਸੀਂ ਇੱਥੇ ਲਾ ਲਈਏ ਆਪਣੇ, ਹੁਣ ਆਪਾਂ ਪਿੱਪਲ ਦੇ ਥੱਲੇ ਬੈਠੇ ਆ, ਆ ਐਡਾ ਸੋਹਣਾ ਮੌਸਮ ਆ।
ਜੀ। ਜੀ।
ਅੱਗੇ ਸਾਡੇ ਪਿੰਡਾਂ 'ਚ ਹਰ ਖੂਹ ਦੇ ਉੱਤੇ ਪੰਜ ਪੰਜ ਸੱਤ ਸੱਤ ਸਾਡੇ ਬਜ਼ੁਰਗ ਦਰਖਤ ਲਾਉਂਦੇ ਸੀ, ਵੱਟਾਂ ਦੇ ਉੱਤੇ ਲਾਉਂਦੇ ਸੀ।
ਹੂੰ। ਜੀ।
ਹੁਣ ਸਾਨੂੰ ਪਤਾ ਨਹੀਂ ਕਿਹਨੇ ਇਹ ਗੱਲ ਕਹਿਤੀ ਕਿ ਦਰਖਤ ਦੇ ਥੱਲੇ ਸਾਡੀ ਫਸਲ ਘਟ ਜਾਂਦੀ ਆ।
ਫਸਲ ਘੱਟ ਜਾਂਦੀ।
ਉਹ ਪਤਾ ਨਹੀਂ ਉਹ ਕੁਆਂਟਲ ਘਟਦੀ ਆ ਕਿ ਅੱਧਾ ਕੁਆਂਟਲ ਘਟਦੀ ਆ, ਪਰ ਅਸੀਂ ਉਹ ਅੱਧੇ ਕੁਆਂਟਲ ਕੁਆਂਟਲ ਦੀ ਖਾਤਰ ਉਹ ਦਰਖਤ ਵੱਢਤੇ, ਠੀਕ ਹੈ।
ਜੀ। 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 ਹੂੰ।
ਉਹ ਦਰਖਤ ਵੱਢਣ ਨਾਲ ਜਦੋਂ ਤੁਸੀਂ ਛਾਂ ਹੀ ਖਤਮ ਕਰੀ ਜਾਂਦੇ ਹੋ, ਦਰਖਤ ਖਤਮ ਕਰੀ ਜਾਂਦੇ ਹੋ, ਤੇ ਫਿਰ ਉਹਦਾ ਜਿਹੜਾ ਸਰਕਲ ਦਾ ਚੇਂਜ ਆ ਉਹ ਬਾਰਿਸ਼ ਤੇ ਵੀ ਅਸਰ ਪੈਂਦਾ, ਠੀਕ ਹੈ ਨਾ।
ਹੂੰ। ਜੀ। ਹੂੰ। ਜੀ। ਜੀ।
ਉਹ ਫਿਰ ਮੌਸਮ ਚੇਂਜ ਹੁੰਦਾ। ਹੁਣ ਠੰਡ ਅੱਗੇ ਤੁਸੀਂ ਦੇਖੋ ਵੀ ਜਦੋਂ ਅਸੀਂ ਛੋਟੇ ਸੀ ਉਦੋਂ ਅਸੀਂ ਰਾਮਲੀਲਾ ਸਵੈਟਰਾਂ 'ਚ ਦੇਖਣ ਜਾਂਦੇ ਸੀ, ਹੁਣ ਆਪਾਂ ਨੂੰ ਦਸੰਬਰ ਤੱਕ ਸਵੈਟਰ ਮਸਾਂ ਪੈਂਦੇ ਆ, ਠੀਕ ਹੈ।
ਜੀ। ਹੂੰ। ਜੀ।
ਅੱਗੇ ਸਰਦੀ ਹੁੰਦੀ ਸੀ ਅਕਤੂਬਰ ਤੋਂ ਸ਼ੁਰੂ ਹੋ ਕੇ ਫਰਵਰੀ ਤੱਕ ਚੱਲਦੀ ਸੀ।
ਜੀ।
ਬਸੰਤ ਤੇ ਕਹਿੰਦੇ ਹੁੰਦੇ ਸੀ ਆਈ ਬਸੰਤ ਪਾਲਾ ਡੰਤ, ਇਹ ਉਹਦੇ ਲਈ ਕਹਾਵਤਾਂ ਬਣੀਆਂ ਸੀ।
ਜੀ। ਹੂੰ।
ਹੁਣ ਤੁਸੀਂ ਦੇਖੋ ਦਸੰਬਰ ਠੰਡ ਪੈਂਦੀ ਹੈ, ਜਨਵਰੀ 'ਚ ਖਤਮ ਹੋ ਜਾਂਦੀ ਹੈ, ਦੋ ਮਹੀਨੇ ਦੀ ਠੰਡ ਰਹੇਗੀ।
ਜੀ। ਹੂੰ।
ਬਰਸਾਤਾਂ ਦਾ ਹੁਣ ਕੰਟਰੋਲ ਹੀ ਹੈ ਨਹੀਂ।
ਜੀ।
ਠੀਕ ਹੈ, ਹਰ ਤੀਜੇ ਚੌਥੇ ਸਾਲ ਸਾਡੇ ਹੜ੍ਹ ਆ ਜਾਂਦੇ ਆ।
ਹੂੰ।
ਇਹ ਨੇਚਰ ਨਾਲ ਛੇੜਛਾੜ ਆ, ਸਾਨੂੰ ਬਚਣਾ ਚਾਹੀਦਾ।
ਹੂੰ।
ਮੈਂ ਤਾਂ ਅਸੀਂ ਤਾਂ ਹੁਣ ਜਿੱਦਾਂ ਆਪਣੀ ਸਾਡੀ ਸੰਸਥਾ ਸਿਟੀ ਨੀਡਸ ਵੱਲੋਂ ਜਾਂ ਸਾਡੇ ਨਾਲ ਜੁੜੇ ਨੇ, ਕੱਲ੍ਹ ਵੀ ਪਰਸੋਂ ਵੀ ਅਸੀਂ ਸਾਡੇ ਵਰਧਮਾਨ ਸਟੀਲ ਤੋਂ ਨੇ ਸਚਿਤ ਜੈਨ ਜੀ, ਉਹਨਾਂ ਨੇ ਤਹੱਈਆ ਕੀਤਾ ਹੋਇਆ ਕਿ ਉਹਨਾਂ ਨੇ ਆਪਣੇ, ਉਹ ਕਹਿੰਦੇ ਮੈਂ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਹਜ਼ਾਰ ਏਕੜ ਦੇ ਵਿੱਚ ਦਰਖਤ ਲਾ ਕੇ ਜਾਣੇ ਆ, ਜੰਗਲ ਲਾ ਕੇ ਜਾਣਾ।
ਜੀ। ਜੀ। ਜੀ।
ਉਹਨਾਂ ਨੇ ਡੀਐਮਸੀ ਨਾਲ ਮਿਲ ਕੇ ਇੱਥੇ ਡੇਢ ਕਿੱਲੇ 'ਚ ਉਦੋਂ ਈਕੋ ਸਿੱਖ ਫੋਰੈਸਟ ਲਾਇਆ ਤੇ ਪਿਛਲੇ ਸਾਲ ਅਸੀਂ ਬਾਈ ਹਜ਼ਾਰ ਦਰਖਤ ਲਾਇਆ ਪੂਰੇ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਅੱਡ ਅੱਡ ਥਾਵਾਂ ਤੇ, ਜਿਹਨੂੰ ਅਸੀਂ ਜੀਓ ਟੈਗ ਕੀਤਾ ਤੇ ਅਸੀਂ ਉੱਨੀ ਤਰੀਕ ਨੂੰ ਉਹਦਾ ਫੰਕਸ਼ਨ ਕਰ ਰਹੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦਰਖਤਾਂ ਨੂੰ ਵਧੀਆ ਸਾਂਭਿਆ ਸੀ ਉਹਨਾਂ ਨੂੰ ਆਨਰ ਵੀ ਕਰ ਰਹੇ ਹਾਂ।
ਜੀ। ਜੀ। ਹੂੰ। ਜੀ।
ਇੱਦਾਂ ਵਾ, ਮੈਂ ਇੱਕ ਬੇਨਤੀ ਕਰਦਾ ਹੁੰਨਾ ਕਿ ਲੱਖ ਅਸੀਂ ਲੱਖ ਬੂਟਾ ਲਾਵਾਂਗੇ, ਅਸੀਂ ਪੰਜਾਹ ਹਜ਼ਾਰ ਬੂਟਾ ਲਾਵਾਂਗੇ, ਅਸੀਂ ਵੀਹ ਹਜ਼ਾਰ ਲਾਵਾਂਗੇ।
ਹੂੰ। ਹੂੰ। ਹੂੰ।
ਮੈਂ ਕਹਿੰਦਾ ਬੂਟਾ ਓਨਾ ਲਾਓ ਜਿੰਨਾ ਤੁਸੀਂ ਸੰਭਾਲ ਸਕਦੇ ਹੋ, ਜਿਹਨੂੰ ਪਾਲ ਸਕਦੇ ਹੋ।
ਸਾਂਭ ਜੀ। ਜੀ।
ਚਾਹੇ ਤੁਸੀਂ ਆਪਦੇ ਘਰ ਦੇ ਬਾਹਰ ਇੱਕ ਦਰਖਤ ਲਾ ਲਓ, ਲੇਕਿਨ ਉਹਨੂੰ ਸਾਂਭ ਲਓ, ਬਸ਼ਰਤੇ ਕਿ ਗਿਣਤੀ ਦਿਖਾਉਣ ਲਈ ਲੋਕਾਂ ਨੂੰ ਵੀ ਮੁੜ ਕੇ ਉਹਦਾ ਪਤਾ ਹੀ ਨਹੀਂ ਲੈਣਾ।
ਹੂੰ। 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 ਜੀ।
ਲਾ ਤੇ ਜੀ ਸੜਕ ਦੇ ਕਿਨਾਰੇ ਕਿਨਾਰੇ ਪੰਜਾਹ ਦਰਖਤ ਤੇ ਅੱਗੇ ਅੱਗੇ ਲਾਂਦੇ ਗਏ ਤੇ ਦੋ ਦਿਨਾਂ ਬਾਅਦ ਮੱਝ ਖਾ ਗਈ ਤੇ ਦਰਖਤ ਲੱਭੇ ਨਹੀਂ।
ਜੀ। ਹੂੰ। ਹੂੰ।
ਉਹ ਕਰਨ ਨਾਲੋਂ ਚਾਹੇ ਤੁਸੀਂ ਇੱਕ ਲਾਓ, ਆਪਦੇ ਘਰ ਦੇ ਬਾਹਰ ਜ਼ਰੂਰ ਲਾਓ, ਪੰਜਾਬ ਦਾ ਰੁੱਖ ਲਾਓ।
ਹੂੰ। ਹੂੰ। ਜੀ।
ਉਹਦੇ ਨਾਲ ਤੁਹਾਨੂੰ ਐਨਵਾਇਰਮੈਂਟ ਚੇਂਜ ਵੀ ਦਿਖੂਗੀ, ਤੁਹਾਨੂੰ ਮੌਸਮ ਦਾ ਸਰਕਲ ਵੀ ਠੀਕ ਹੁੰਦਾ ਲੱਗੂਗਾ, ਸਾਰਾ ਕੁਝ ਇੱਥੇ ਹੀ ਹੈ।
ਹੂੰ। ਹੂੰ। ਜੀ।
ਔਰ ਪਰਮਾਤਮਾ ਕਰੇ ਕਿ ਪੰਜਾਬੀਆਂ ਨੂੰ ਸਾਡਿਆਂ ਨੂੰ ਸਮਝ ਆਵੇ, ਉਹ ਆਪਣਾ ਵਾਤਾਵਰਨ ਸਾਂਭਣ ਲੱਗਣ, ਦੁਬਾਰੇ ਤੋਂ ਸਾਡੇ ਖੇਤਾਂ 'ਚ ਦਰਖਤ ਲੱਗਣ, ਉਹਦੇ ਨਾਲ ਸਾਡੇ ਬੱਚਿਆਂ ਨੂੰ ਆਉਣ ਵਾਲੇ ਟਾਈਮ 'ਚ ਇੱਕ ਚੰਗਾ ਵਾਤਾਵਰਨ ਦੇਣ ਦੇ ਹਾਮੀ ਹੋਵਾਂਗੇ।
ਹੂੰ। ਹੂੰ। ਜੀ। ਹੂੰ। ਹੁਣ ਕਿੱਦਾਂ ਦੀਆਂ ਬਿਮਾਰੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਜ਼ਿਆਦਾਤਰ?
ਬਿਮਾਰੀਆਂ ਮੈਕਸਿਮਮ ਤਾਂ ਹੁਣ ਤੁਸੀਂ ਦੇਖੋ ਵੀ ਇੱਕ ਤਾਂ ਕੈਂਸਰ ਬਹੁਤ ਜ਼ਿਆਦਾ ਆ, ਉਹ ਸਾਡਾ ਜਿਹੜਾ ਗਰਾਊਂਡ ਵਾਟਰ ਪੋਲਿਊਸ਼ਨ ਜਾਂ ਅਡਲਟਰੇਸ਼ਨ ਚੀਜ਼ਾਂ ਦੀ, ਸਬਜ਼ੀਆਂ ਦੀ, ਫਲਾਂ ਦੀ, ਉਹ ਤੋਂ ਆ, ਜਾਂ ਸਾਹ ਦੀਆਂ ਬਿਮਾਰੀਆਂ ਨੇ ਸਾਨੂੰ, ਲੰਗਸ ਦੇ ਨਾਲ ਰਿਲੇਟਡ ਬਿਮਾਰੀਆਂ ਨੇ, ਤੇ ਦੋਨੇ ਪੈਦਾ ਤਾਂ ਅਸੀਂ ਆਪ ਹੀ ਕੀਤੀਆਂ ਹੋਈਆਂ ਨੇ।
ਜੀ। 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 ਹੂੰ। ਹੂੰ।
ਜਿੰਨਾ ਅਸੀਂ ਦਰਖਤ ਘਟਾਈ ਜਾਂਦੇ ਹਾਂ, ਪੋਲਿਊਸ਼ਨ ਵਧਾਈ ਜਾਂਦੇ ਹਾਂ, ਉਹਦੇ ਨਾਲ ਸਾਨੂੰ ਸਾਹ ਦੀਆਂ ਬਿਮਾਰੀਆਂ ਆਉਂਦੀਆਂ ਨੇ।
ਹੂੰ। ਜੀ।
ਜਿੰਨੀ ਅਸੀਂ ਅਡਲਟਰੇਸ਼ਨ ਅਡਲਟਰੇਸ਼ਨ ਤੇ ਤਾਂ ਮੈਂ ਕਹਿੰਦਾ ਕਾਨੂੰਨ ਸਖਤ ਹੋਣਾ ਚਾਹੀਦਾ।
ਜੀ।
ਹੁਣ ਪਿੱਛੇ ਜੇ ਸਾਡੇ ਡੈਰੀਆਂ ਦੇ ਪ੍ਰਧਾਨ ਨੇ ਭੁੱਲਰ ਸਾਹਿਬ ਹੋਣੀ, ਉਹਨਾਂ ਨੇ ਦੋ ਤਿੰਨ ਥਾਂ ਤੇ ਰੇਡਾਂ ਮਾਰੀਆਂ, ਮਤਲਬ ਸਿੰਥੈਟਿਕ ਪਨੀਰ ਬਰਾਮਦ ਕੀਤਾ ਉਹਨਾਂ ਨੇ, ਨਾਲ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਨੇ ਰੇਡਾਂ ਮਾਰੀਆਂ, ਫੜਿਆ।
ਜੀ। ਹੂੰ। ਜੀ। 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 ਜੀ।
ਬਟ ਜੇ ਉਸ ਅਡਲਟਰੇਸ਼ਨ ਕਰਨ ਵਾਲੇ ਤੇ ਘੱਟੋ ਘੱਟ ਉਹਨੂੰ ਸੱਤ ਅੱਠ ਸਾਲ ਦੀ ਸਜ਼ਾ ਹੋਵੇ, ਕਾਨੂੰਨ ਇਹੋ ਜਿਹਾ ਸਰਕਾਰ ਨਵਾਂ ਬਣਾਵੇ ਕਿ ਜਿਹੜਾ ਅਡਲਟਰੇਸ਼ਨ ਕਰਦਾ ਫੜਿਆ ਗਿਆ ਉਹਨੂੰ ਸੱਤ ਅੱਠ ਸਾਲ ਦੀ ਤਾਂ ਘੱਟੋ ਘੱਟ ਸਜ਼ਾ ਹੋਵੇ, ਤਾਂ ਲੋਕ ਹਟਣਗੇ।
ਹੂੰ। ਜੀ। ਹੂੰ। ਹੂੰ।
ਇਹ ਹੋਣਾ ਚਾਹੀਦਾ ਸਾਡਾ।
ਜੀ, ਕਿਉਂਕਿ ਇਹ ਮੇਰੇ ਹਿਸਾਬ ਨਾਲ ਜਿੱਦਾਂ ਆਪਾਂ ਪੈਕਟਾਂ ਵਾਲਾ ਦੁੱਧ ਵਗੈਰਾ ਆਉਂਦਾ, ਲੱਸੀ ਆਉਂਦੀ ਹੈ, ਮੇਰੇ ਹਿਸਾਬ ਨਾਲ ਉਹਦੇ ਨਾਲ ਪਿੰਡਾਂ 'ਚ ਪਸ਼ੂ ਰੱਖਣੇ ਜਮੇ ਬੰਦ ਹੋ ਗਏ ਲੋਕ, ਉਹਦੇ ਨਾਲ ਮੇਰੇ ਹਿਸਾਬ ਨਾਲ ਜ਼ਿਆਦਾ ਹੁਣ ਪਿੰਡਾਂ 'ਚ ਵੀ ਬਿਮਾਰੀਆਂ ਮੇਰੇ ਜ਼ਿਆਦਾ ਪਹੁੰਚਣ ਲੱਗ ਗਈਆਂ।
ਪਿੰਡਾਂ 'ਚ ਤੁਹਾਨੂੰ ਮੈਂ ਦੱਸਦਾ ਕਿ ਨਾ ਆਈ ਵਰਧਮਾਨ ਸਟੀਲ ਵੱਲੋਂ ਨਾ ਮਨਸੂਰਾ ਪਿੰਡ ਦੇ ਵਿੱਚ ਟੋਭੇ ਨੂੰ ਇੱਕ ਵਧੀਆ ਪਾਰਕ ਬਣਾਇਆ ਗਿਆ
ਜੀ।
ਉੱਥੇ ਸਾਊਥ ਤੋਂ ਸਾਡੇ ਇਹਨਾਂ ਨੇ ਕਿਸੇ ਚੰਗੇ এনवायਰਮੈਂਟਲਿਸਟ ਨੂੰ ਬੁਲਾਇਆ ਸੀਗਾ, ਮੈਨੂੰ ਵੀ ਉੱਥੇ ਇਨਵਾਈਟ ਕੀਤਾ ਗਿਆ ਸੀ ਤੇ ਨਾਲ ਉੱਥੇ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਵੀ ਸੀਗੀਆਂ ਉੱਥੇ ਪਿੰਡ ਦੀਆਂ ਸਾਡੀਆਂ ਮਾਵਾਂ ਭੈਣਾਂ ਪੰਜਾਹ ਕੁ ਬੈਠੀਆਂ ਸੀ।
ਜੀ। ਹੂੰ। ਜੀ। ਹੂੰ।
ਮੈਂ ਉਹਨਾਂ ਨੂੰ ਕੁਐਸਚਨ ਕਰ ਲਿਆ, ਮੈਂ ਕਿਹਾ ਵੀ ਬੇਬੇ ਆਪਣਾ ਜਿੰਨੇ ਬੈਠੇ ਆ ਕਿੰਨੇ ਘਰਾਂ 'ਚ ਡੰਗਰ ਨੇ?
ਹੂੰ।
ਤਾਂ ਮੈਂ ਆਪ ਹੈਰਾਨ ਹੋ ਗਿਆ ਕਿ ਉਹ ਪੰਜਾਹ ਲੇਡੀਜ਼ ਦੇ ਵਿੱਚੋਂ ਸਿਰਫ ਇੱਕ ਘਰ 'ਚ ਡੰਗਰ ਸੀ।
ਹੂੰ।
ਤੇ ਹੁਣ ਜੇ ਤੁਸੀਂ ਆਪ ਸੋਚ ਲਓ ਵੀ ਜਿਹੜੇ ਘਰ ਘਰ 'ਚ ਲੱਸੀ ਹੁੰਦੀ ਸੀ, ਮੱਖਣ ਹੁੰਦਾ ਸੀ, ਤੇ ਜੇ ਪੰਜਾਹ ਘਰਾਂ 'ਚ ਇੱਕ ਘਰ 'ਚ ਡੰਗਰ ਆ, ਉਹਨਾਂ ਨੇ ਵੀ ਦੋ ਜਾਂ ਚਾਰ ਰੱਖੇ ਹੋਣਗੇ, ਤੇ ਫਿਰ ਉਹ ਦੁੱਧ ਦੀ ਪ੍ਰੋਡਕਸ਼ਨ ਕਿੱਥੋਂ ਹੋ ਰਹੀ ਆ?
ਹੂੰ। ਹੂੰ। ਹੂੰ।
ਪਿੱਛੇ ਜੇ ਮੈਂ ਇੱਕ ਲੇਖ ਪੜ੍ਹਿਆ ਸੀ ਕਿ ਸਾਡੀ ਚੌਂਹਠ ਲੱਖ ਲੀਟਰ ਦੀ ਕੰਜ਼ੰਪਸ਼ਨ ਆ ਦੁੱਧ ਦੀ ਤੇ ਪ੍ਰੋਡਕਸ਼ਨ ਚੌਦਾਂ ਲੱਖ ਲੀਟਰ ਆ।
ਹੂੰ। ਜੀ। ਹੂੰ। ਜੀ। ਹੂੰ।
ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਅਸੀਂ ਪੰਜਾਹ ਲੱਖ ਲੀਟਰ ਅਡਲਟਰੇਟਡ ਦੁੱਧ ਪੀਂਦੇ ਆ,
ਹੂੰ। ਹੂੰ।
ਤੇ ਫਿਰ ਬਿਮਾਰੀਆਂ ਦਾ ਘਰ ਤਾਂ ਫਿਰ ਇਹੀ ਹੈ ਨਾ।
ਜੀ। ਤਾਂ ਹੁਣ ਕਿੱਦਾਂ ਦੀਆਂ ਵਿਭਾਗੀ ਕਾਰਵਾਈਆਂ ਜਿਹੜੀਆਂ ਉਹ ਚੱਲਦੀਆਂ ਨੇ?
ਦੇਖੋ, ਜਿਹੜੀ ਅਡਲਟਰੇਸ਼ਨ ਆ ਉਹ ਤਾਂ ਹੈਲਥ ਡਿਪਾਰਟਮੈਂਟ ਨਾਲ ਰਿਲੇਟਡ ਆ, ਉਹ 'ਚ ਅਸੀਂ ਨਹੀਂ ਡੀਲ ਕਰਦੇ।
ਜੀ।
ਸਾਡੇ ਵੱਲੋਂ ਤਾਂ ਹੁਣ ਇਹ ਆ ਵੀ ਉੱਨੀ ਤਰੀਕ ਨੂੰ ਮਾਨਯੋਗ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਤੇ ਵੱਲੋਂ ਅਸੀਂ ਟਰੀ ਏਟੀਐਮ ਦੁਬਾਰਾ ਸ਼ੁਰੂ ਕਰ ਰਹੇ ਹਾਂ, ਇਸ ਸਾਲ ਲਈ ਲਾਂਚ ਕਰ ਰਹੇ ਹਾਂ, ਚੌਥੀ ਸਾਲ ਚੌਥਾ ਸਾਲ ਆ ਲਗਾਤਾਰ।
ਜੀ। ਜੀ।
ਅਸੀਂ ਪੱਚੀ ਹਜ਼ਾਰ ਬੂਟੇ ਦਾ ਫੇਰ ਟਾਰਗੇਟ ਰੱਖਿਆ ਲਗਾਉਣ ਦਾ, ਇਹ ਕਰਾਂਗੇ।
ਹੂੰ। ਹੂੰ। ਜੀ।
ਪਲੱਸ ਕਾਰਪੋਰੇਸ਼ਨ ਵੱਲੋਂ ਵੇਲੇ ਵੇਲੇ ਤੇ ਜਿੱਦਾਂ ਹੁਣ ਅਸੀਂ ਪਹਿਲਾਂ ਨਹਿਰ ਦੀ ਸਫਾਈ ਕਰਾਈ ਆ, ਨਹਿਰ ਦੀ ਪੋਲਿਊਸ਼ਨ ਨੂੰ ਦੂਰ ਕੀਤਾ, ਹੁਣ ਅਸੀਂ ਦੁਬਾਰੇ ਉੱਥੇ ਚਲਾਣੀ ਸ਼ੁਰੂ ਕਰਨ ਲੱਗੇ ਹਾਂ ਵੀ ਜਿਹੜਾ ਨਹਿਰ 'ਚ ਕੋਈ ਸਮਾਨ ਸਿੱਟਦਾ ਜਾਂ ਗਲਤ ਕਰਦਾ, ਗੰਦੀ ਕਰਦਾ, ਉਹਦੇ ਫਿਰ ਚਲਾਨ ਸ਼ੁਰੂ ਕਰਾਂਗੇ।
ਹੂੰ। ਜੀ। ਜੀ। ਹੂੰ। ਹੂੰ। ਹੂੰ।
ਇਸ ਤੋਂ ਇਲਾਵਾ ਜੇ ਕੋਈ ਸ਼ਹਿਰ 'ਚ ਕੂੜਾ ਸਿੱਟਦਾ, ਉਹਦੇ ਕਮਿਸ਼ਨਰ ਸਾਹਿਬ ਨੇ ਆਰਡਰ ਸਖਤੀ ਨਾਲ ਕਰਤੇ ਆ ਕਿ ਉਹਨਾਂ ਦੇ ਵੱਡੇ ਤੋਂ ਵੱਡਾ ਚਲਾਨ ਕਰੋ।
ਜੀ। ਜੀ। ਜੀ।
ਬਸ ਆਹੀ ਚੀਜ਼ਾਂ ਨੇ ਜਿਹੜੀਆਂ ਕਾਰਪੋਰੇਸ਼ਨ ਨਾਲ ਰਿਲੇਟਡ ਨੇ।
ਹੂੰ।
ਤੇ ਬਾਕੀ ਜਿਹੜੀ ਸਰਕਾਰ ਦੀ ਪਾਲਿਸੀ ਆ ਬੁੱਢੇ ਨਾਲੇ ਦੇ ਰਿਲੇਟਡ ਸਫਾਈ ਲਈ, ਜਿਹੜੇ ਈਟੀਪੀ ਸੀਟੀਪੀ ਲੱਗ ਰਹੇ ਨੇ, ਉਹਨਾਂ ਦਾ ਕੰਮ ਵਰਕਿੰਗ ਦਾ ਚੱਲ ਰਿਹਾ, ਜਦੋਂ ਚੱਲ ਪੈਣਗੇ ਉਸ ਤੋਂ ਟਾਈਮ ਅੱਗੇ ਰਿਜ਼ਲਟ ਆ ਜਾਣਗੇ।
ਹੂੰ। ਹੂੰ। ਜੀ। ਜੀ। ਜਿੱਦਾਂ ਅੱਗ ਉੱਗ ਲਾਉਂਦੇ ਆ, ਬੂਟੇ ਸੜ ਜਾਂਦੇ ਜਾਂ ਫਿਰ ਪੇੜ ਕੱਟੇ ਜਾਂਦੇ ਨੇ, ਉਹਨਾਂ ਵਾਸਤੇ ਕੋਈ ਸਖਤ ਧਾਰਾ ਹੋਣੀ ਚਾਹੀਦੀ ਹੈ, ਕਾਨੂੰਨ ਸਖਤ।
ਬਿਲਕੁਲ, ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜਾ ਬੰਦਾ ਪੇੜ ਕੱਟਦਾ ਵਾ ਉਹਨੂੰ ਘੱਟੋ ਘੱਟ ਪੰਜ ਸਾਲ ਦੀ ਸਜ਼ਾ ਜਾਂ ਤਿੰਨ ਸਾਲ ਦੀ ਸਜ਼ਾ ਜਾਂ ਕਮ ਸੇ ਕਮ ਛੇ ਮਹੀਨੇ ਦੀ ਹੀ ਸਜ਼ਾ ਇੱਕ ਵਾਰੀ ਜ਼ਰੂਰ ਉਹਦੀ ਨਾਨ ਬੇਲੇਬਲ ਹੋਣੀ ਚਾਹੀਦੀ ਹੈ।
ਜੀ। ਹੂੰ। ਹੂੰ। ਜੀ।
ਤਾਂ ਲੋਕ ਹੁਣ ਚੰਗਾ ਭਲਾ ਦਰਖਤ ਲੱਗਿਆ ਹੁੰਦਾ ਬਾਹਰ, ਠੀਕ ਹੈ ਜੀ, ਬੰਦਾ ਕੋਠੀ ਬਣਾਉਣ ਲੱਗਦਾ ਨਵੀਂ ਢਾਹ ਕੇ ਆਪਣੀ ਪੁਰਾਣੀ, ਉਹ ਪਹਿਲਾਂ ਮੂਹਰਲਾ ਦਰਖਤ ਪੱਟ ਦਿੰਦਾ ਵੀ ਮੇਰਾ ਫਸਾਡ ਲੁੱਕ ਗਿਆ ਜੀ।
ਹੂੰ। ਹੂੰ। ਹੂੰ।
ਫਿਰ ਗਰਮੀਆਂ 'ਚ ਉਹ ਆਪਦੀ ਗੱਡੀ ਖੜੀ ਕਰਨ ਨੂੰ ਪਹਿਲਾਂ ਦਰਖਤ ਲੱਭਦਾ ਵੀ ਮੈਨੂੰ ਛਾਂ ਕਿੱਥੇ ਮਿਲੂਗੀ।
ਹੂੰ।
ਪਰ ਸਾਨੂੰ ਲੋਕਾਂ ਨੂੰ ਅਕਲ ਨਹੀਂ ਆਉਂਦੀ ਵੀ ਅਸੀਂ ਜਿਹੜਾ ਦਰਖਤ ਮੇਰੇ ਘਰ ਦੇ ਬਾਹਰ ਲੱਗਿਆ ਸੀ ਉਹ ਮੈਂ ਵੱਢ ਲਿਆ ਤਾਂ ਮੈਂ ਉੱਥੇ ਦੁਬਾਰੇ ਲਾ ਲਵਾਂ ਜਾਂ ਮੈਂ ਵੱਢਾਂ ਹੀ ਨਾ।
ਹੂੰ। ਹੂੰ। ਹੂੰ।
ਇਹ ਸਾਡੇ ਲੋਕਾਂ ਨੂੰ ਜਦ ਤੱਕ, ਜਿਵੇਂ ਕਹ ਲਓ ਵੀ ਸਾਡੇ ਪੰਜਾਬੀਆਂ ਦੀ ਮੈਂ ਇੱਕ ਕਹਾਵਤ ਕਹਿੰਦਾ ਹੁੰਦਾ ਕਿ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਗੱਲ ਬਹੁਤ ਵੱਡੀ ਹੈ ਕਿ ਭਗਤ ਸਿੰਘ ਜੰਮੇ ਜ਼ਰੂਰ ਪਰ ਗੁਆਂਢੀਆਂ ਦੇ ਘਰੇ।
ਗੁਆਂਢੀਆਂ।
ਠੀਕ ਹੈ ਜੀ, ਅਸੀਂ ਆਪ ਕੁਝ ਨਹੀਂ ਕਰਕੇ ਰਾਜੀ, ਪਰ ਹਾਂ ਅਸੀਂ ਸਰਕਾਰ ਨੂੰ ਨਿੰਦਣਾ ਬਹੁਤ ਸੋਹਣਾ ਜਾਣਦੇ ਹਾਂ।
ਜੀ। ਜੀ। ਹੂੰ।
ਦਰਖਤ ਮੈਂ ਵੱਢੂੰਗਾ ਤੇ ਗਾਲਾਂ ਅਸੀਂ ਸਰਕਾਰ ਨੂੰ ਕੱਢਾਂਗੇ।
ਹੂੰ। ਜੀ।
ਘਰ ਦਾ ਕੂੜਾ ਸਾਫ਼ ਕਰਕੇ ਮੈਂ ਕੂੜਾ ਚੱਕਣ ਵਾਲੇ ਨੂੰ ਪੰਜਾਹ ਰੁਪਏ ਸੌ ਰੁਪਏ ਮਹੀਨਾ ਨਹੀਂ ਦੇਣਾ, ਮੈਂ ਲਿਫਾਫੇ 'ਚ ਪਾ ਕੇ ਸੜਕ ਦੇ ਕਿਨਾਰੇ ਸਿੱਟ ਦੇਣਾ।
ਹੂੰ ਹੂੰ। ਹੂੰ।
ਗਾਲਾਂ ਕਾਰਪੋਰੇਸ਼ਨ ਨੂੰ ਕੱਢਣੀ ਆ ਵੀ ਆ ਦੇਖੋ ਜੀ ਸੜਕ ਦੇ ਕਿਨਾਰੇ ਕੂੜਾ ਪਿਆ।
ਹੂੰ।
ਗੱਲ ਫਿਰ ਉੱਥੇ ਹੀ ਘੁੰਮ ਘੁਮਾ ਕੇ ਆ ਜਾਂਦੀ ਆ ਕਿ ਜਦ ਤੱਕ ਸੈਲਫ ਰਿਸਪੌਂਸਿਬਿਲਟੀ ਨਹੀਂ ਸਮਝਦੇ, ਅਸੀਂ ਆਪਣੇ ਆਪ ਨੂੰ ਨਹੀਂ ਸੁਧਾਰਦੇ, ਉਦੋਂ ਤੱਕ ਤੁਸੀਂ ਨਾ ਆਪਣਾ ਮਹੱਲਾ, ਨਾ ਆਪਣਾ ਸ਼ਹਿਰ, ਨਾ ਆਪਣੀ ਸਟੇਟ, ਨਾ ਆਪਣਾ ਦੇਸ਼ ਤੁਸੀਂ ਨਹੀਂ ਸੁਧਾਰ ਸਕਦੇ।
ਜੀ। ਜੀ। ਹੂੰ। ਜੀ। ਜੀ। ਹੂੰ। ਜੀ।
ਔਰ ਸਾਡੇ ਜੇ ਸੁਧਾਰਨਾ ਸਾਨੂੰ ਤਾਂ ਸਾਨੂੰ ਡੰਡੇ ਦੀ ਲੋੜ ਆ।
ਹੂੰ। ਹੂੰ।
ਅਸੀਂ ਸਮਝਾਇਆ ਨਹੀਂ ਸਮਝਦੇ, ਅਸੀਂ ਡੰਡੇ ਨਾਲ ਹੀ ਸੁਧਰਦੇ।
ਹੂੰ। ਜੀ। ਸੋ ਸਮਾਂ ਦੇਣ ਦੇ ਲਈ ਸੇਖੋਂ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਕਰਦਾ ਕਿ ਬਰਸਾਤ ਦਾ ਮੌਸਮ ਆ, ਮੈਂ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਤਾਂ ਵੱਧ ਤੋਂ ਵੱਧ ਪੰਜਾਬ ਦੇ ਦਰਖਤ ਲਗਾਓ, ਇੱਕ ਕੂੜਾ ਸੜਕਾਂ ਤੇ ਸਿੱਟਣਾ, ਖਾਲੀ ਪਲਾਟਾਂ 'ਚ ਸਿੱਟਣਾ ਬੰਦ ਕਰੋ, ਆਪਦਾ ਗਿੱਲਾ ਸੁੱਕਾ ਕੂੜਾ ਅੱਡ ਕਰਕੇ ਜਿਹੜਾ ਤੁਹਾਡੀ ਗਲੀ 'ਚ ਕੋਈ ਕੂੜਾ ਚੱਕਣ ਵਾਲਾ ਆਉਂਦਾ ਉਹਨੂੰ ਦਿਓ। ਧੰਨਵਾਦ।
ਸੋ ਇਹ ਸਨ ਅਸਿਸਟੈਂਟ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ ਪੰਜਾਬ ਦੇ ਵਾਤਾਵਰਣ ਤੇ। ਹਾਲਾਂਕਿ ਪੰਜਾਬ ਨਹੀਂ, ਪੂਰੇ ਜਿਹੜਾ ਦੇਸ਼ ਆ ਉਹਦਾ ਇਹ ਇਹੀ ਹਾਲ ਬਣਿਆ ਹੋਇਆ ਕਿ ਹਰ ਜਗ੍ਹਾ ਜਿਹੜਾ ਜ਼ਿਆਦਾਤਰ ਸਾਹ ਦੀਆਂ, ਜਿੱਦਾਂ ਕਮਿਸ਼ਨਰ ਸਾਹਿਬ ਨੇ ਦੱਸਿਆ ਕਿ ਜ਼ਿਆਦਾਤਰ ਸਾਹ ਦੀਆਂ ਪ੍ਰੋਬਲਮਸ ਜਿਹੜੀਆਂ ਨੇ ਜਾਂ ਫਿਰ ਕੈਂਸਰ ਦੀ ਬਿਮਾਰੀ ਅੱਜ ਕੱਲ੍ਹ ਬੜਾ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜਾ ਪਸਾਰਾ ਕਰਦੀ ਹੋਈ ਨਜ਼ਰ ਆ ਰਹੀ ਆ। ਤਾਂ ਇਸ ਪੂਰੀਆਂ ਬਿਮਾਰੀਆਂ ਨੂੰ ਰੋਕਣ ਦੇ ਲਈ ਸਾਨੂੰ ਆਪ ਜ਼ਰੂਰ ਹੰਬਲਾ ਮਾਰਨਾ ਪਊਗਾ। ਸੋ ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਕਮੈਂਟ ਜ਼ਰੂਰ ਦਿਓ।